ਬੇਟੀ ਹੋਣ ਵਾਲੀ ਸੀ ਵੱਡੀ ਵਾਲੀ, ਤੇ ਘਰ ਖਾਣ ਨੂੰ ਨਹੀਂ ਸੀ। ਇਹ ਤਿੰਨ ਗਲੀਆਂ ਲੱਭ ਲੱਭ ਕੇ ਤੇ ਮੇਰੇ ਲਈ ਲੰਗਰ ਲੈ ਕੇ ਆਏ ਸੀ। ਉਹ ਵੀ ਸਮਾਂ ਮਤਲਬ ਉਹ ਭੁੱਲਦਾ ਨਹੀਂ ਆ। ਉਹ ਮਾੜੇ ਦਿਨਾਂ 'ਚੋਂ ਅਸੀਂ ਨਿਕਲੇ ਹੋਏ ਆ। ਰਾਤੀ 12-12 ਵਜੇ ਤੱਕ ਅਸੀਂ ਕੰਮ ਕਰਦੇ ਸੀ, ਕੜਾਹੀਆਂ ਮਾਂਜ ਕੇ ਜਿਹੜਾ ਬਰਗਰ ਬਚ ਜਾਂਦਾ ਸੀ, ਅਸੀਂ ਉਹੀ ਖਾ ਕੇ ਸੋ ਜਾਂਦੇ ਹੁੰਦੇ ਸੀ। ਉਹ ਵੀ ਟਾਈਮ ਅਸੀਂ ਵੇਖਿਆ ਹੋਇਆ ਵਾ।
ਕਦੀ ਸੋਚਿਆ ਸੀ ਕਿ ਚੌਮਿਨ ਦੀ ਰੇਹੜੀ ਲਾਉਣੀ ਪਏਗੀ, ਰੇਹੜੀਆਂ ਤੇ ਜਾ ਕੇ ਤੁਸੀਂ ਭਾਂਡੇ ਮਾਂਜਣੇ ਪੈਣਗੇ? ਇਹ ਮਨ ਦੇ ਵਿੱਚ ਸੀ ਜਾਂ ਤੁਹਾਨੂੰ ਬਾਅਦ ਵਿੱਚ ਪਤਾ ਚੱਲਿਆ ਕਿ ਹਾਲਾਤ ਮਾੜੇ ਬਾਅਦ ਵਿੱਚ ਹੋਏ ਸੀ ਇਹਨਾਂ ਦੇ ਜਾਂ ਪਹਿਲਾਂ ਤੋਂ ਮਾੜੇ ਹਾਲਾਤਾਂ ਦੇ ਵਿੱਚ ਵਿਆਹ ਹੋਇਆ ਸੀ?
ਸਾਡੇ 'ਚ ਦਿੱਕਤਾਂ ਨਹੀਂ ਆਈਆਂ ਹੋਣੀਆਂ, ਬਹੁਤ ਆਈਆਂ ਨੇ। ਐਸਾ ਕੋਈ ਨਹੀਂ ਕਿ ਅਸੀਂ ਨਹੀਂ ਆਈਆਂ ਨੇ, ਪਰ ਅਸੀਂ ਡਟ ਕੇ ਸਾਹਮਣਾ ਕੀਤਾ ਜੀ। ਇਹਦਾ ਹੱਲ ਪਤਾ ਕੀ ਹੈ? ਇੱਕ ਦੂਜੇ ਦਾ ਜੁੱਟ। ਅਗਰ ਅੱਜ ਮੇਰੇ ਤੇ ਮੰਨ ਕੇ ਰੱਖੋ ਮੁਸੀਬਤ ਸੀ, ਮੇਰੀ ਪਤਨੀ ਨੂੰ ਕਿਹੜਾ ਕੁਝ ਕੀ ਨਹੀਂ ਮਿਲ ਜਾਣਾ ਸੀ? ਸਭ ਕੁਝ ਮਿਲ ਜਾਣਾ ਸੀ, ਬਸ ਇੱਕ ਸਟੈਪ ਹੀ ਤਾਂ ਚੁੱਕਣਾ ਸੀ। ਹੁਣ ਮੈਂ ਆਪਣੀ ਪਤਨੀ ਦੇ ਉੱਤੇ ਕਿਤਨੀ ਕੁ ਨਿਗਾਹ ਰੱਖ ਲਵਾਂ, ਠੀਕ ਹੈ ਕਿ ਨਹੀਂ? ਚਾਹੇ ਮੈਂ ਚਾਹੇ ਕੋਈ ਵੀ ਹੋਵੇ ਯਾਰ, ਉਹਨਾਂ ਦਾ ਵੀ ਦਿਮਾਗ ਚੱਲਦਾ। ਜਦੋਂ 13 14 ਸਾਲ ਤੇ ਹੋ ਗਏ ਉਹਨਾਂ ਦੇ ਬੱਚੇ ਬੜੇ ਹੋ ਗਏ, ਮੇਰੀ ਬੇਟੀ ਮੇਰੇ ਬਰਾਬਰ ਆਉਣ ਲੱਗੀ ਹੈ, ਨਾਲੇ ਉਹਨੂੰ ਖੁਦ ਨੂੰ ਸਮਝ ਹੈ, ਜਵਾਬ ਉਹ ਦੇ ਲੈਂਦੀ ਬਹੁਤ।
ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਨੂੰ ਆਂਦਾ ਕੁਛ ਨਹੀਂ ਹੈ, ਜੋ ਤੁਸੀਂ ਮੈਨੂੰ ਸਿਖਾਓਗੇ ਉਹ ਮੈਂ ਕਰ ਲਵਾਂਗੀ ਤੇ ਤੁਹਾਡੇ ਨਾਲ ਖਲੋਤੀ ਹਾਂ, ਪਰ ਕਿਤੇ ਜਾਵਾਂਗੀ ਨਹੀਂ ਛੱਡ ਕੇ।
ਪਤਨੀ ਅੱਛੀ ਲੱਭ ਗਈ, ਜਿਹੜਾ ਸੰਗੀ ਸਾਥੀ ਕਹਿੰਦੇ ਨਾ ਅੱਛਾ ਲੱਭ ਜਾਏ ਤੇ ਬੰਦਾ ਆਪ ਹੀ ਅੱਗੇ ਵੱਧ ਜਾਂਦਾ ਜੀ। ਸੋਚਦੇ ਸੀ ਦੁਕਾਨ ਵੀ ਲਵਾਂਗੇ ਤੇ ਭਾਜੀ ਕਿਰਾਇਆ ਕਿੱਥੋਂ ਕੱਢਾਂਗੇ, ਪਰ ਵਕਤ ਐਸਾ ਵੀ ਆਇਆ ਕਿ ਅਸੀਂ ਸਮਝ ਲਓ ਜਿੱਥੇ 2500 ਰੁਪਏ ਇੱਕ ਕਿਰਾਇਆ ਨਹੀਂ ਕੱਢ ਪਾਉਂਦੇ ਸੀ, 15 15 20 20 ਹਜ਼ਾਰ ਰੁਪਏ ਦੀ ਦੁਕਾਨਾਂ ਵੀ ਲੈਣਾ ਸਟਾਰਟ ਕਰਤੀ ਹੈ। ਮੇਰੀ ਉਮਰ ਸਾਰੀ ਕਿਰਾਏ ਤੇ ਹੀ ਨਿਕਲ ਗਈ ਮਾਂ ਪਿਓ ਦੇ ਨਾਲ। ਅੱਜ ਮੈਂ ਜੀ ਆਪਣਾ ਮਕਾਨ ਵੀ ਲੈ ਲਿਆ ਜੀ। ਲਾਈਫ ਪਾਰਟਨਰ ਇੱਕ ਤੁਹਾਡੇ ਬੱਚਿਆਂ ਨੂੰ ਪਾਲ ਪੋਸ ਕੇ ਬੜਾ ਕਰ ਸਕਦੀ ਹੈ ਨਾ, ਤੇ ਤੁਹਾਡੇ ਬਿਜ਼ਨਸ ਨੂੰ ਵੀ ਕਰ ਸਕਦੀ ਹੈ, 100% ਕਰ ਸਕਦੀ ਹੈ।
ਮਾੜਾ ਸਮਾਂ ਆਉਣਾ ਵੀ ਜ਼ਰੂਰੀ ਹੈ ਜੀਵਨ ਦੇ ਵਿੱਚ, ਪਤਾ ਚੱਲ ਜਾਂਦਾ ਆਪਣੇ ਤੇ ਪਰਾਇਆਂ ਦਾ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਜਿਨ੍ਹਾਂ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸ ਪਰਿਵਾਰ ਨੇ ਬਹੁਤ ਮਾੜਾ ਸਮਾਂ ਹੰਢਾਇਆ, ਪਰ ਹਿੰਮਤ ਨਹੀਂ ਹਾਰੀ। ਪਤੀ ਤੇ ਮਾੜਾ ਸਮਾਂ ਆਇਆ ਤਾਂ ਪਤਨੀ ਜਿਹੜੀ ਹੈ ਸਹਾਰਾ ਬਣੀ। ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਕਰ ਰਿਹਾ। ਜਿਸ ਭੈਣ ਨੂੰ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਭੈਣ ਜਿਹੜੀ ਹੈ ਮੋਬਾਈਲ ਬਣਾਉਣ ਦੇ ਵਿੱਚ ਮਾਹਿਰ ਹੈ, ਯਾਨੀ ਕਿ ਹੱਥਾਂ ਦੇ ਵਿੱਚ ਜਾਦੂ ਹੈ ਇਹਨਾਂ ਦੇ। ਮੋਬਾਈਲ ਦੀ ਡਿਸਪਲੇ ਤਾਈਂ ਜਿਹੜੀ ਨੇ 5 ਤੋਂ 10 ਮਿੰਟ ਦੇ ਵਿੱਚ ਬਦਲ ਦਿੰਦੇ ਨੇ, ਰਿਪੇਅਰ ਕਰਦੇ ਨੇ ਮੋਬਾਈਲ। ਤਾਂ ਤੁਸੀਂ ਵੇਖ ਰਹੇ ਹੋ, ਇਹ ਭੈਣ ਜਿਹੜੀ ਹੈ ਮੋਬਾਈਲ ਐਵੇਂ ਬਣਾਉਂਦੀ ਹੈ ਜਿਵੇਂ ਜਾਦੂ ਹੁੰਦਾ ਹੱਥਾਂ ਦੇ ਵਿੱਚ। ਅੱਜ ਦੀਆਂ ਮਹਿਲਾਵਾਂ ਜਿੱਥੇ ਹਵਾਈ ਜਹਾਜ਼ ਤੋਂ ਟ੍ਰੇਨਾਂ ਤਾਈਂ ਚਲਾ ਰਹੀਆਂ ਨੇ, ਵੱਡੇ ਵੱਡੇ ਅਫਸਰੀ ਅਹੁਦਿਆਂ ਤੇ ਵੀ ਤੈਨਾਤ ਨੇ, ਉੱਥੇ ਹੀ ਬਹੁਤ ਸਾਰੀਆਂ ਮਹਿਲਾਵਾਂ ਨੇ ਜਿਹੜੀਆਂ ਆਪਣੇ ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦੀਆਂ ਨੇ ਅਤੇ ਬਹੁਤ ਇਹੋ ਜਿਹੇ ਪਰਿਵਾਰ ਵੀ ਨੇ ਜਿਹੜੇ ਇੱਕ ਦੂਜੇ ਦਾ ਸਹਾਰਾ ਬਣ ਜਾਂਦੇ ਨੇ। ਤਾਂ ਇਹ ਉਹਨਾਂ ਵਿੱਚੋਂ ਹੀ ਪਰਿਵਾਰ ਹੈ।
ਇਸ ਭੈਣ ਤੇ ਵੀ ਬਹੁਤ ਮਾੜਾ ਸਮਾਂ ਆਇਆ ਸੀ, ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਪਹਿਲਾਂ ਆਪਣਾ ਨਾਮ ਦੱਸੋ ਤੇ ਆਪਣੇ ਬਾਰੇ ਦੱਸੋ।
ਮੇਰਾ ਨਾਮ ਜੱਸੀ ਕੌਰ ਹੈ ਤੇ ਮੈਂ 16 ਨੰਬਰ ਸ਼ਾਪ ਤੋਂ ਬਾਬਾ ਮੋਬਾਈਲ ਰਿਪੇਅਰ ਤੋਂ ਬੋਲਣ ਦੀ। ਹਾਂਜੀ।
ਭੈਣੇ, ਮੈਂ ਦੇਖ ਰਿਹਾ ਜਿੱਥੇ ਅੱਜ ਦੀਆਂ ਔਰਤਾਂ ਨੂੰ ਅਸੀਂ ਸਿਰਫ ਚੁੱਲ੍ਹੇ ਤਾਈਂ ਸੀਮਿਤ ਸਮਝਦੇ ਹਾਂ, ਰੋਟੀ ਬਣਾ ਲਈ, ਚੁੱਲ੍ਹੇ ਤੇ ਸਬਜ਼ੀ ਬਣਾ ਲਈ, ਪਰ ਤੁਸੀਂ ਮੋਬਾਈਲ ਰਿਪੇਅਰ ਕਰ ਰਹੇ ਹੋ, ਕਿੰਨਾ ਕੁ ਆਸਾਨ ਸਮਝਦੇ ਇਸ ਚੀਜ਼ ਨੂੰ?
ਇਨਸਾਨ, ਇਹ ਉਸਤਾਦ ਜੀ ਮੇਰੇ ਬੈਠੇ ਆ, ਮੇਰੇ ਹਸਬੈਂਡ, ਜਿਨ੍ਹਾਂ ਨੇ ਸ਼ੁਰੂ ਤੋਂ ਮੈਨੂੰ ਕੰਮ ਸਿਖਾਇਆ ਹੈ। ਜਦੋਂ ਮੇਰੀ ਮੈਰਿਜ ਹੋਈ ਸੀ ਤਾਂ ਮੈਨੂੰ ਕੋਈ ਵੀ ਕੰਮ ਨਹੀਂ ਆਉਂਦਾ ਸੀ, ਕਿਉਂਕਿ ਮੈਨੂੰ ਕੋਈ ਰੋਟੀ ਬਣਾਉਣੀ, ਕੋਈ ਦਾਲ ਬਣਾਉਣੀ, ਕੁਛ ਨਹੀਂ ਆਉਂਦਾ ਸੀ। ਤਾਂ ਮੇਰੇ ਹਸਬੈਂਡ ਨੇ ਹੀ ਮੈਨੂੰ ਸਾਰਾ ਕੰਮ ਸਿਖਾਇਆ ਹੋਇਆ ਵਾ। ਉਸ ਤੋਂ ਬਾਅਦ ਥੋੜ੍ਹੇ ਜਿਹੇ ਘਰ ਦੇ ਹਾਲਾਤ ਇੱਦਾਂ ਦੇ ਹੋਏ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਕੋਈ ਕੰਮ ਕਰੇਂਗੀ? ਤੇ ਮੈਂ ਕਿਹਾ ਮੈਨੂੰ ਤੁਸੀਂ ਜੋ ਸਿਖਾਓਗੇ ਮੈਂ ਕਰ ਲਾਂਗੀ। ਫਿਰ ਅਸੀਂ ਬਰਗਰ ਚੌਮਿੰਗ ਦੀ ਇਹਨਾਂ ਨੇ ਮੈਨੂੰ ਕੰਮ ਸਿਖਾਇਆ ਸੀ, ਉਹ ਤੋਂ ਸਟਾਰਟ ਕੀਤਾ। ਵਿੱਚ ਸਮਾਂ ਇੱਦਾਂ ਦਾ ਸੀ ਕਿ ਬੇਟੀ ਹੋਣ ਵਾਲੀ ਸੀ ਵੱਡੀ ਵਾਲੀ ਤੇ ਘਰ ਖਾਣ ਨੂੰ ਨਹੀਂ ਸੀ। ਇਹ ਤਿੰਨ ਗਲੀਆਂ ਲੱਭ ਲੱਭ ਕੇ ਤੇ ਮੇਰੇ ਲਈ ਲੰਗਰ ਲੈ ਕੇ ਆਏ ਸੀ। ਉਹ ਵੀ ਸਮਾਂ ਮਤਲਬ ਉਹ ਭੁੱਲਦਾ ਨਹੀਂ ਆ, ਉਹ ਮਾੜੇ ਦਿਨਾਂ 'ਚੋਂ ਅਸੀਂ ਨਿਕਲੇ ਹੋਏ ਹਾਂ।
ਤੁਸੀਂ ਦੱਸ ਰਹੇ ਹੋ ਕਿ ਬਹੁਤ ਮਾੜਾ ਸਮਾਂ ਹੰਢਾਇਆ, ਰੋਟੀ ਤੋਂ ਵੀ ਮੁਹਤਾਜ ਹੋਏ ਪਏ ਸੀ, ਤਾਂ ਉਹਨਾਂ ਹੀ ਸਮਾਂ ਦੇ ਵਿੱਚ ਫਿਰ ਕਿਵੇਂ ਜੀਵਨ ਬਿਤਾ ਰਹੇ ਸੀ ਤੁਸੀਂ? ਰੋਟੀ ਤੁਸੀਂ ਦੱਸ ਰਹੇ ਹੋ ਤੁਹਾਨੂੰ ਬਣਾਉਣੀ ਨਹੀਂ ਸੀ ਆਉਂਦੀ, ਤਾਂ ਫਿਰ ਕਿਵੇਂ ਆਪਣਾ ਸੈਟਅਪ ਲਾਇਆ, ਕਿਵੇਂ ਰੋਜੀ ਰੋਟੀ ਚਲਾਈ ਤੁਸੀਂ?
ਰੋਟੀ ਤੇ ਮੈਨੂੰ ਹਸਬੈਂਡ ਨੇ ਸਿਖਾਈ, ਇਹਨਾਂ ਨੂੰ ਕੁਕਿੰਗ ਦਾ ਕੰਮ ਆਉਂਦਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਨੂੰ ਆਉਂਦਾ ਕੁਛ ਨਹੀਂ ਹੈ, ਜੋ ਤੁਸੀਂ ਮੈਨੂੰ ਸਿਖਾਓਗੇ ਉਹ ਮੈਂ ਕਰ ਲਵਾਂਗੀ ਤੇ ਤੁਹਾਡੇ ਨਾਲ ਖਲੋਤੀ ਹਾਂ, ਪਰ ਕਿਤੇ ਜਾਵਾਂਗੀ ਨਹੀਂ ਛੱਡ ਕੇ। ਪਰ ਇਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੈਂ ਵੀ ਇਹਨਾਂ ਨੂੰ ਸਪੋਰਟ ਕੀਤਾ। ਅਸੀਂ ਬਰਗਰ ਚੌਮਿੰਗ ਦੀ ਦੁਕਾਨ ਖੋਲ੍ਹੀ, ਚਾਹ ਦੀ ਦੁਕਾਨ ਖੋਲ੍ਹੀ। ਇਹਨਾਂ ਨਾਲ ਚੂੜਾ ਪਾਇਆ ਹੁੰਦਾ ਸੀ ਤਾਂ ਮੈਂ ਚਾਹ ਬਣਾਉਂਦੀ ਸੀ, ਇਹ ਦੇ ਕੇ ਆਉਂਦੇ ਸੀ। ਇਹਨਾਂ ਨੇ ਵੀ ਬਹੁਤ ਸਟਰਗਲ ਕੀਤਾ ਸਾਡੇ ਨਾਲ ਤੇ ਵਧੀਆ। ਬਾਅਦ 'ਚ ਉਸ ਤੋਂ ਬਾਅਦ ਚਲੋ ਉਹਨਾਂ ਨੇ ਮੈਨੂੰ ਮੋਬਾਈਲਾਂ ਦਾ ਕੰਮ ਸਿਖਾਇਆ ਹੌਲੀ ਹੌਲੀ। ਇਹਨਾਂ ਨੇ ਕਿਹਾ ਕਿ ਜਦੋਂ ਤੂੰ ਮੇਰਾ ਅਹੁਦਾ ਵਧਾ ਰਹੀ ਹੈ ਤਾਂ ਮੈਂ ਤੇਰਾ ਅਹੁਦਾ ਵਧਾਵਾਂਗਾ।
ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਇੰਨੇ ਨਿਭਦੇ ਨਹੀਂ ਹੈ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਹੁਤ ਮਾੜਾ ਸਮਾਂ ਸੀ, ਪਰ ਤੁਸੀਂ ਚੂੜਾ ਪਾਇਆ ਹੁੰਦਾ ਸੀ, ਫਿਰ ਵੀ ਉਹਨਾਂ ਦਾ ਸਾਥ ਦਿੰਦੇ ਸੀ। ਤਾਂ ਅੱਜ ਦੇ ਰਿਸ਼ਤੇ ਇੰਨੇ ਲੰਬੇ ਨਿਭਦੇ ਨਹੀਂ ਹੈ। ਕੋਈ ਮਾੜਾ ਜਿਹਾ ਪ੍ਰੋਬਲਮ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤਾਂ ਰਿਸ਼ਤੇ ਜਿਹੜੇ ਨੇ ਟੁੱਟ ਜਾਂਦੇ ਨੇ। ਪਰ ਤੁਹਾਡੀ ਤਾਰੀਫ ਬਣਦੀ ਹੈ ਜੇ ਤੁਸੀਂ ਉਹਨਾਂ ਸਮਿਆਂ ਦੇ ਵਿੱਚ ਵੀ ਸਾਥ ਦਿੱਤਾ ਹੈ। ਤਾਂ ਹੁਣ ਕਿਵੇਂ ਚੱਲ ਰਹੀ ਹੈ ਜੀਵਨ ਤੁਹਾਡਾ?
ਹੁਣ ਜੀਵਨ ਬਹੁਤ ਵਧੀਆ ਚੱਲਣ ਦਿਆ। ਜਿਸ ਤਰ੍ਹਾਂ ਉਦੋਂ ਮੈਂ ਸਟਰਗਲ ਕਰ ਲਿਆ ਇਹਨਾਂ ਨੇ ਨਾਲ, ਤੇ ਹੁਣ ਮੈਨੂੰ ਇਹਨਾਂ ਨੇ ਪੂਰੀ ਐਸ਼ ਕਰਵਾ ਰਹੇ ਨੇ। ਜਿੱਦਾਂ ਵਾਹਿਗੁਰੂ ਦੀ ਕਿਰਪਾ ਹੈ ਸ਼ਹੀਦਾਂ ਸਾਹਿਬ ਵਾਲੇ ਦੀ, ਹੁਣ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ। ਹਰ ਇੱਕ ਚੀਜ਼ ਮੰਗਦੀ ਹੈ ਮੂੰਹੋਂ, ਹਰ ਇੱਕ ਚੀਜ਼ ਮੈਨੂੰ ਲਿਆ ਕੇ ਦਿੰਦੇ ਨੇ। ਪਰ ਉਸ ਸਮੇਂ ਮਤਲਬ ਸਾਡੇ ਕੋਈ ਵੀ ਇੱਦਾਂ ਦਾ ਹੈ ਨਹੀਂ ਸੀ। ਸਾਨੂੰ ਇਹ ਸੀ ਕਿ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਨਾ, ਅਸੀਂ ਅੱਗੇ ਵਧਣਾ ਵਾ। ਮੈਂ ਵੀ ਇਹਨਾਂ ਦੀ ਥੋੜ੍ਹੀ ਜਿਹੀ ਹਿੰਮਤ ਵਧਾਤੀ, ਇਹਨਾਂ ਨੇ ਮੇਰੀ ਵਧਾਤੀ ਤੇ ਅਸੀਂ ਦੋਨਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਤੇ ਅਸੀਂ ਅੱਗੇ ਪਹੁੰਚ ਗਏ। ਪਰ ਹੁਣ ਮੈਨੂੰ ਇਹ ਕਦੀ ਵੀ ਮੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਘਰ ਬਹਿ, ਕਿਉਂਕਿ ਉਸ ਟਾਈਮ ਮੈਂ ਇਹਨਾਂ ਦਾ ਸਾਥ ਦਿੱਤਾ ਸੀ ਤਾਂ ਮੈਨੂੰ ਰਾਣੀ ਬਣਾ ਕੇ ਹੁਣ ਰੱਖਦੇ ਨੇ ਇੰਨੇ ਟਾਈਮ।
ਹਾਂਜੀ, ਜਦੋਂ ਮਾੜਾ ਸਮਾਂ ਸੀ ਉਦੋਂ ਕਿਸ ਵੇਲੇ ਕੋਈ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਤਾਂ ਉਹ ਜ਼ਰੂਰਤ ਅਸੀਂ ਆਪਣੀ ਮਾਰ ਲੈਂਦੇ ਹਾਂ, ਆਪਣੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਮਾਰ ਲੈਂਦੇ ਹਾਂ, ਯਾਰ ਅੱਜ ਪੈਸੇ ਨਹੀਂ, ਆਪਾਂ ਨਹੀਂ ਉਹ ਚੀਜ਼ ਲੈਣੀ। ਤਾਂ ਕੋਈ ਇਸ ਤਰ੍ਹਾਂ ਦੇ ਉਦਾਹਰਨਾਂ ਹੈ ਨਾ ਤੁਹਾਡੀ ਲਾਈਫ ਦੇ ਜੀਵਨ ਦੇ ਵਿੱਚ ਵੀ, ਤੇ ਤੁਹਾਡਾ ਦਿਲ ਹੋਵੇ ਕਿ ਆਹ ਚੀਜ਼ ਲੈਣੀ ਹੈ ਬੱਚਿਆਂ ਵਾਸਤੇ, ਪਰ ਉਹ ਚੀਜ਼ ਨਾ ਲੈ ਪਏ ਹੋਏ ਤੁਸੀਂ?
ਉਸ ਟਾਈਮ ਇਦਾਂ ਦੀ ਕੋਈ ਖਵਾਇਸ਼ ਹੈ ਨਹੀਂ ਸੀ ਕਿ ਇਹ ਚੀਜ਼ ਲੈਣੀ। ਅਸੀਂ ਵਿਆਹ ਹੋਇਆ ਤੇ ਅਸੀਂ ਕਿਤੇ ਕੋਈ ਕਿਸੇ ਗੁਰਦੁਆਰੇ, ਕਿਤੇ ਵੀ ਕੋਈ ਵੀ ਜਗ੍ਹਾ ਤੇ ਅਸੀਂ ਘੁੰਮਣ ਨਹੀਂ ਗਏ। 5-6 ਸਾਲ ਅਸੀਂ ਕਿਤੇ ਵੀ ਨਹੀਂ ਗਏ ਦੋਨੋਂ ਜੀਆਂ ਨੂੰ। ਜਿੱਦਾਂ ਇੱਕ ਨਿਊ ਨਿਊ ਮੈਰਿਜ ਹੁੰਦੀ ਹੈ, ਕਿਤੇ ਜਾਂਦੇ, ਸਾਡੇ ਕੋਲ ਪੈਸੇ ਨਹੀਂ ਹੁੰਦੇ ਸੀ, ਅਸੀਂ ਨਹੀਂ ਜਾਂਦੇ ਸੀ ਕਿਤੇ ਵੀ ਨਹੀਂ। ਬਸ ਇਹ ਹੁੰਦਾ ਸੀ ਕਿ ਚਲੋ ਕੰਮ ਕਰਾਂਗੇ ਤੇ ਅੱਗੇ ਵੱਧ ਜਾਵਾਂਗੇ। ਫਿਰ ਅਸੀਂ ਬਰਗਰ ਚੌਮਿਨ ਦੀ ਦੁਕਾਨ ਸ਼ੁਰੂ ਕੀਤੀ ਸੀ, ਥੋੜੇ ਪੈਸੇ ਜੋੜੇ ਤੇ ਅਸੀਂ ਬਾਈਕ ਲਿੱਤੀ, ਤੇ ਬਾਈਕ ਇਹ ਰੇੜ ਕੇ ਲੈ ਕੇ ਆਏ ਸੀ ਤੇ ਇਹਨਾਂ ਨੂੰ ਚਲਾਣੀ ਨਹੀਂ ਆਉਂਦੀ ਸੀ। ਉਹ ਉਸ ਤੋਂ ਬਾਅਦ ਵਾਹਿਗੁਰੂ ਨੇ ਸੁਣੀ ਤੇ ਵਧੀਆ ਚੱਲਣ ਦਿਆ ਸੀ।
ਤਾਂ ਭੈਣੇ, ਜਦੋਂ ਸਮਾਂ ਮਾੜਾ ਚੱਲ ਰਿਹਾ ਸੀ, ਤਾਂ ਜਦੋਂ ਵਿਆਹ ਹੋਇਆ ਸੀ ਤੁਹਾਡਾ, ਕਦੀ ਸੋਚਿਆ ਸੀ ਕਿ ਚੌਮਿਨ ਦੀ ਰੇਹੜੀ ਲਾਉਣੀ ਪਏਗੀ, ਰੇਹੜੀਆਂ ਤੇ ਜਾ ਕੇ ਤੁਸੀਂ ਭਾਂਡੇ ਮਾਂਜਣੇ ਪੈਣਗੇ? ਇਹ ਮਨ ਦੇ ਵਿੱਚ ਸੀ ਜਾਂ ਤੁਹਾਨੂੰ ਬਾਅਦ ਵਿੱਚ ਪਤਾ ਚੱਲਿਆ ਕਿ ਹਾਲਾਤ ਮਾੜੇ ਬਾਅਦ ਵਿੱਚ ਹੋਏ ਸੀ ਇਹਨਾਂ ਦੇ ਜਾਂ ਪਹਿਲਾਂ ਤੋਂ ਮਾੜੇ ਹਾਲਾਤਾਂ ਦੇ ਵਿੱਚ ਵਿਆਹ ਹੋਇਆ ਸੀ?
ਨਹੀਂ, ਜਿੱਦਾਂ ਮੇਰੇ ਵੀ ਘਰ ਦੇ ਥੋੜੇ ਠੀਕ ਠਾਕ ਸੀ ਤੇ ਇਹਨਾਂ ਦੇ ਵੀ ਥੋੜੇ ਠੀਕ ਠੀਕ ਸੀ, ਤੇ ਇਹਨਾਂ ਨੇ ਸੋਚਿਆ ਸੀ ਕਿ ਇਦਾਂ ਹੋਊਗਾ ਜਾਂ ਇਦਾਂ ਹੋਊਗਾ। ਵਿਆਹ ਤੋਂ ਪਹਿਲਾਂ ਕੁੜੀ ਕੁੜੀ ਸੋਚਦੀ ਹੈ ਕਿ ਇਹ ਕੰਮ ਕਰਨਾ ਪੈਣਾ ਆਪਾਂ ਨੂੰ, ਨਹੀਂ ਕਰਨਾ ਪੈਣਾ। ਪਰ ਮੈਨੂੰ ਹਸਬੰਡ ਅੱਛਾ ਮਿਲਿਆ ਸੀ, ਇਸ ਕਰਕੇ ਇਹਨਾਂ ਨੂੰ ਸਪੋਰਟ ਕੀਤੀ। ਤੇ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਕੋਈ ਦਿੱਕਤ ਨਹੀਂ, ਬਰਗਰ ਚੌਮਿਨ ਸਾਰੀ ਦੁਨੀਆ ਲਾਉਂਦੇ, ਮਿਹਨਤ ਕਰ ਰਹੇ ਸੀ ਤੇ ਮਿਹਨਤ ਖਾ ਰਹੇ ਸੀ। ਰਾਤੀ 12-12 ਵਜੇ ਤੱਕ ਅਸੀਂ ਕੰਮ ਕਰਦੇ ਸੀ, ਕੜਾਈਆਂ ਮਾਂਜ ਕੇ ਜਿਹੜਾ ਬਰਗਰ ਬਚ ਜਾਂਦਾ ਸੀ ਅਸੀਂ ਉਹੀ ਖਾ ਕੇ ਸੋ ਜਾਂਦੇ ਹੁੰਦੇ ਸੀ। ਉਹ ਵੀ ਟਾਈਮ ਅਸੀਂ ਵੇਖਿਆ ਹੋਇਆ ਵਾ। ਤੇ ਕੋਈ ਇਦਾਂ ਦੀ ਮਤਲਬ ਕੋਈ ਮੁਸ਼ਕਲ ਨਹੀਂ ਆਈ। ਚਲੋ ਉਹ ਦਿਨ ਦੇ ਟਾਈਮ ਤੇ ਚੇਤੇ ਆਂਦਾ ਹੈ, ਕਦੀ ਕਦੀ ਫੀਲਿੰਗ ਵੀ ਆਂਦੀ, ਪਰ ਹੁਣ ਵਧੀਆ ਅੱਛਾ ਚੱਲ ਰਿਹਾ।
ਰੱਬ ਦੀ ਇਹੋ ਜਿਹੀ ਮਿਹਰ ਹੋਈ ਕਿ ਹੁਣ ਸਮਾਂ ਬਦਲ ਗਿਆ, ਟਾਈਮ ਬਦਲ ਗਿਆ ਤੁਹਾਡਾ ਹੈ। ਤਾਂ ਭੈਣ ਜੀ, ਇਹ ਦੱਸੋ, ਮੋਬਾਈਲ ਰਿਪੇਅਰ ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ? ਸਬਜ਼ੀ ਤੁਸੀਂ ਦੱਸ ਰਹੇ ਰੋਟੀ ਸਬਜ਼ੀ ਬਣਾਉਣੀ ਨਹੀਂ ਸੀ ਆਉਂਦੀ, ਪਰ ਹੁਣ ਸਿੱਧਾ ਹੀ ਮੋਬਾਈਲ ਬਣਾ ਲੈਂਦੇ ਹੋ, ਡਿਸਪਲੇ ਤਾਂ ਹੀ ਬਦਲ ਦਿੰਦੇ ਹੋ। ਪਤਾ ਚੱਲਿਆ ਕਿ ਹੱਥਾਂ ਦੇ ਵਿੱਚ ਜਾਦੂ ਹੈ ਤੁਹਾਡੇ, 2 ਤੋਂ 3 ਮਿੰਟ ਤਾਂ ਹੀ ਤੁਸੀਂ ਜਿਹੜੀ ਡਿਸਪਲੇ ਬਦਲ ਦਿੰਦੇ ਹੋ। ਸਬੱਬ ਕਿਵੇਂ ਬਣਿਆ ਕਿ ਮੋਬਾਈਲ ਰਿਪੇਅਰ ਕਰਨਾ ਸੀ ਜਾਂ ਇੱਧਰ ਕਿਵੇਂ ਜੁੜਨਾ ਆਇਆ ਤੁਹਾਡਾ?
ਇਹਨਾਂ ਨੂੰ ਕੰਮ ਆਂਦਾ ਸੀ ਮੋਬਾਇਲ ਦਾ, ਤੇ ਜਦੋਂ ਅਸੀਂ ਚਾਹ ਦਾ ਕੰਮ ਕਰਦੇ ਸੀ ਤਾਂ ਇਹ ਮੋਬਾਇਲਾਂ ਦਾ ਵੀ ਵਿੱਚ ਵਿੱਚ ਕੰਮ ਕਰਦੇ ਸੀ। ਬਹੁਤ ਛੋਟੀ ਜਿਹੀ ਦੁਕਾਨ ਹੁੰਦੀ ਸੀ ਜਿਹਦੇ 'ਚ ਅਸੀਂ ਗੁੱਡੀਆ ਆਪਣੀ ਨੂੰ ਵੱਡੀ ਨੂੰ ਨੀਚੇ ਲਟਾ ਕੇ ਤੇ ਕੰਮ ਕਰਦੇ ਹੁੰਦੇ ਸੀ। ਫਿਰ ਮੈਂ ਚਾਹ ਵੀ ਬਣਾ ਦਿੰਦੀ ਸੀ, ਦੇ ਵੀ ਆਉਂਦੇ ਸੀ। ਇਹਨਾਂ ਨੇ ਹੌਲੀ ਹੌਲੀ ਸੋਚਿਆ ਕਿ ਜਦੋਂ ਇਹ ਮੈਨੂੰ ਸਪੋਰਟ ਕਰਨ, ਮੈਨੂੰ ਕੰਮ ਸਿਖਾਵਾਂ। ਇਹਨਾਂ ਨੇ ਮੈਨੂੰ ਕਦੀ ਮਤਲਬ ਘੱਟ ਨਹੀਂ ਸਮਝਿਆ, ਇਹਨਾਂ ਨੇ ਮੈਨੂੰ ਹਮੇਸ਼ਾ ਆਪਣੇ ਬਰੋਬਰ ਤੇ ਰੱਖਿਆ ਤੇ ਇਹਨਾਂ ਨੇ ਮੈਨੂੰ ਹੌਲੀ ਹੌਲੀ ਕੰਮ ਸਿਖਾਉਣਾ ਸ਼ੁਰੂ ਕਰਤਾ। 14 ਸਾਲ ਹੋ ਗਏ ਮੈਂ ਕੰਮ ਕਰਦੀ ਨੂੰ ਮੈਨੂੰ।
ਤਾਂ ਹੁਣ ਮੋਬਾਈਲ ਰਿਪੇਅਰ ਪੂਰੀ ਤਰ੍ਹਾਂ ਆਉਂਦੀ ਤੁਹਾਨੂੰ?
ਹਾਂਜੀ, ਸਾਰੀ ਆਉਂਦੀ ਹੈ। ਕੋਈ ਵੀ ਫੋਨ ਲੈ ਆਓ, ਕੋਈ ਵੀ ਐਪਲ ਤੋਂ ਲੈ ਕੇ ਲੈਪਟਾਪ, ਸਾਰੇ ਮੈਂ ਫੋਨ ਰਿਪੇਅਰ ਕਰ ਲੈਂਦੀ।
14 ਸਾਲ ਬੜਾ ਲੰਬਾ ਅਰਸਾ ਹੋ ਜਾਂਦਾ, ਲੰਬਾ ਸਮਾਂ ਹੁੰਦਾ ਹੈ। ਕਿਹੜੇ ਮੋਬਾਈਲ ਤੋਂ ਸ਼ੁਰੂਆਤ ਹੋਈ ਸੀ ਤੁਹਾਡੀ? ਹੁਣ ਤਾਂ ਬਹੁਤ ਵਧੀਆ ਵਧੀਆ ਮੋਬਾਈਲ ਵੀ ਨੇ, ਜਿਵੇਂ ਐਪਲ 17 ਪ੍ਰੋ ਤਾਂ ਹੀ ਆ ਗਏ ਹੋਏ ਨੇ, ਤਾਂ 3310 ਦਾ ਸਮਾਂ ਵੀ ਹੰਡਾਇਆ ਤੁਸੀਂ, 3315 ਦਾ ਵੀ ਸਮਾਂ ਹੰਡਾਇਆ ਹੋਣਾ, ਉਹ ਵੀ ਮੋਬਾਈਲ ਰਿਪੇਅਰ ਕਰਦੇ ਰਹੇ ਹੋ ਤੁਸੀਂ?
ਹਾਂਜੀ, ਉਹ ਬਹੁਤ ਕੀ ਉਦੋਂ ਉਸ ਟਾਈਮ ਕੀਪੈਡ ਸੈੱਟ ਜ਼ਿਆਦਾ ਚੱਲਦੇ ਹੁੰਦੇ ਸੀ, ਅੱਜ ਤੋਂ 14 ਸਾਲ ਪਹਿਲਾਂ ਜਾਈਏ ਤਾਂ ਉਹੀ ਅਸੀਂ ਰਿਪੇਅਰ ਕਰਦੇ ਹੁੰਦੇ ਸੀ। ਉਹਨਾਂ ਦੇ ਜੈਕ ਪਾਉਣਾ, ਕੀਪੈਡ ਦੇ ਉਹਦੇ ਬਟਨ ਬਣਾਉਣਾ, ਬਟਨ ਨਹੀਂ ਮਿਲ ਜਾਂਦੇ ਸੀ ਤਾਂ ਅਸੀਂ ਆਪਣੇ ਕੋਲੋਂ ਹੀ ਮਤਲਬ ਅੱਛੇ ਵਧੀਆ ਤਰੀਕੇ ਬਣਾ ਕੇ ਉਹਨਾਂ ਨੂੰ ਦੇਣੇ ਕਸਟਮਰਾਂ ਨੂੰ। ਉਦੋਂ ਤੋਂ ਹੀ ਰਿਪੇਅਰ ਕਰ ਰਹੀ ਹਾਂ ਮੈਂ।
ਬੜੀ ਤਬਦੀਲੀ ਆਈ ਹੈ ਸਮੇਂ ਦੇ ਵਿੱਚ ਵੀ। ਹੁਣ ਦੇ ਸਮੇਂ ਦੇ ਵਿੱਚ ਜਾਂ ਪਹਿਲੇ ਸਮੇਂ ਦੇ ਵਿੱਚ ਮੋਬਾਈਲ ਰਿਪੇਅਰ ਦੇ ਵਿੱਚ ਕਿੰਨੀਆਂ ਕੁ ਪਰੇਸ਼ਾਨੀਆਂ, ਮੁਸੀਬਤਾਂ ਝੱਲਣੀਆਂ ਪੈਂਦੀਆਂ ਸੀ, ਕਿਉਂਕਿ ਛੋਟੇ ਛੋਟੇ ਪੁਰਜੇ ਜੋੜਨੇ ਹੁੰਦੇ ਨੇ, ਬੜੀ ਤਕਨੀਕੀ ਨਾਲ ਇਹਨਾਂ ਚੀਜ਼ਾਂ ਨੂੰ ਜੋੜਨਾ ਪੈਂਦਾ ਹੈ। ਕਿੰਨੀ ਕੁ ਤਬਦੀਲੀ ਆਈ ਸਮੇਂ ਦੇ ਵਿੱਚ?
ਬਹੁਤ ਜ਼ਿਆਦਾ ਫਰਕ ਆ ਗਿਆ, ਡਿਫਰੈਂਟ ਆ ਗਿਆ। ਉਦੋਂ ਆਈਸੀ ਕਿਸੇ ਹੋਰ ਲੈਵਲ ਦੇ ਹੁੰਦੇ ਸੀ, ਹੁਣ ਕਿਸੇ ਹੋਰ ਲੈਵਲ ਦੀਆਂ ਚਿੱਪਾਂ ਹੋ ਗਈਆਂ ਨੇ। ਉਦੋਂ ਇੰਨਾ ਕੁਝ ਹੁੰਦਾ ਨਹੀਂ ਸੀ ਫੋਨਾਂ ਵਿੱਚ, ਇੱਕ ਦੋ ਆਈਸੀ ਹੁੰਦੇ ਸੀ, ਪਰ ਹੁਣ ਬਹੁਤ ਜ਼ਿਆਦਾ ਹੁੰਦੇ। ਹਰ ਇੱਕ ਚੀਜ਼ ਨੂੰ ਕਿੱਥੇ ਵੇਖਣਾ, ਲਾਈਟ ਆਈਸੀ ਤੋਂ ਲੈ ਕੇ USB IC ਤੋਂ ਲੈ ਕੇ ਹਰ ਚੀਜ਼ ਵੱਖਰੀ ਵੱਖਰੀ ਜਗ੍ਹਾ 'ਤੇ ਲੱਗੀ ਆ। ਹਰ ਫੋਨ 'ਚ ਵੱਖਰੀ ਵੱਖਰੀ ਜਗ੍ਹਾ 'ਤੇ ਲੱਗੀ, ਹਰ ਮਦਰਬੋਰਡ 'ਤੇ। ਉਹਨੂੰ ਦੇਖਣਾ ਕਿ ਕਿਹੜਾ ਆਈਸੀ ਕਿੱਥੇ ਲੱਗਿਆ ਹੋਊਗਾ, ਇਹ ਸਭ ਤੋਂ ਪਹਿਲਾਂ ਤਾਂ ਇਹ ਨੌਲੇਜ ਹੋਣੀ ਚਾਹੀਦੀ ਹੈ ਜਿੰਨੇ ਵੀ ਫੋਨ ਰਿਪੇਅਰ ਕਰਨਾ ਵਾ।
ਭੈਣ ਜੀ, ਮੈਂ ਦੇਖ ਰਿਹਾ ਜਿਸ ਮਾਰਕੀਟ ਦੇ ਵਿੱਚ ਤੁਸੀਂ ਬੈਠੇ ਹੋ, ਇੱਥੇ ਜ਼ਿਆਦਾ ਮਰਦ ਨੇ ਜਾਂ ਬੰਦੇ ਹੀ ਨੇ ਜਿਹੜੇ ਮੋਬਾਈਲ ਰਿਪੇਅਰ ਕਰਦੇ ਨੇ। ਤੁਸੀਂ ਦੋਨੋਂ ਭੈਣਾਂ ਹੀ ਜੇ ਜਿਹੜੀਆਂ ਮੋਬਾਈਲ ਰਿਪੇਅਰ ਕਰ ਰਹੀਆਂ, ਜਿਹੜੇ ਇੱਥੇ ਆਉਂਦੇ ਨੇ ਉਹਨਾਂ ਨੂੰ ਹੈਰਾਨੀ ਵੀ ਹੁੰਦੀ ਹੋਏਗੀ ਕਿ ਮਹਿਲਾਵਾਂ ਨੇ ਮੋਬਾਈਲ ਸਹੀ ਤਰ੍ਹਾਂ ਬਣਾ ਵੀ ਲੈਂਦੀਆਂ ਹੋਣਗੀਆਂ ਜਾਂ ਨਹੀਂ ਹੁੰਦੀਆਂ।
ਹਾਂਜੀ।
ਹੁੰਦਾ ਇਸ ਤਰ੍ਹਾਂ ਕਿ ਹੈਰਾਨੀ ਹੁੰਦੀ ਹੋਵੇ ਉਹਨਾਂ ਨੂੰ?
ਹਾਂਜੀ, ਕਈ ਕਈ ਵਾਰ ਹੁਣ ਜਿਹੜੇ ਕੋਈ ਕਸਟਮਰ ਤੇ ਸਾਡੇ ਬਹੁਤ ਸਾਰੇ ਪੱਕੇ ਹੈਗੇ ਨੇ, ਉਹਨਾਂ ਨੂੰ ਪਤਾ ਕਿ ਮੈਂ ਫੋਨ ਰਿਪੇਅਰ, ਜਿਹੜਾ ਨਵਾਂ ਆਂਦਾ ਕੋਈ ਕਸਟਮਰ ਪਹਿਲੀ ਵਾਰ, ਉਹ ਸੋਚ ਲੈਂਦੇ ਨੇ ਕਿ ਭਾਬੀ ਜੀ ਫੋਨ ਠੀਕ ਕਰ ਲੈਣਗੇ। ਇਹਨਾਂ ਨੂੰ ਪੁੱਛਦੇ ਨੇ ਕਿ ਠੀਕ ਕਰ ਦੇਣਗੇ ਕਿ ਨਹੀਂ ਕਰ ਦੇਣਗੇ, ਇਹਨਾਂ ਕੋਲ ਹੋ ਜਾਊਗਾ, ਤੇ ਫਿਰ ਕਹਿ ਦਿੰਦੇ ਕਿ ਨਹੀਂ, ਉਹਨੂੰ 14 ਸਾਲ ਹੋ ਗਏ ਕੰਮ ਕਰਦੀ ਨੂੰ, ਤਾਂ ਉਹ ਕੰਮ ਕਰਦੀ ਆ ਤੇ ਵਧੀਆ ਤਰੀਕੇ ਕਰਕੇ ਦੇਈਦਾ, ਕਦੀ ਕੋਈ ਕੰਪਲੇਂਟਸ ਆਈ ਨਹੀਂ ਆ ਬਾਕੀ ਕਦੀ। ਹਾਂਜੀ।
ਤਾਂ ਹੁਣ ਕੀ ਬਣਾ ਰਹੇ ਹੋ ਤੁਸੀਂ ਇਸ ਮੋਬਾਈਲ ਦਾ?
ਇਹ ਡਿਸਪਲੇ ਗਲਾਸ ਚੇਂਜ ਕਰ ਰਹੀ ਸੀ ਮੈਂ ਇਹਦਾ, J6 plus ਹੈਗਾ ਫੋਨ, ਉਹਦਾ ਗਲਾਸ ਚੇਂਜ ਕਰ ਰਹੀ ਸੀ।
ਜਦੋਂ ਚੀਜ਼ਾਂ ਆਪਾਂ ਬਣਾਉਂਦੇ ਆ, ਕਿਸੇ ਵੇਲੇ ਨਹੀਂ ਵੀ ਬਣਦੀਆਂ, ਨੁਕਸਾਨ ਵੀ ਹੋ ਜਾਂਦਾ। ਇਸ ਤਰ੍ਹਾਂ ਹੋਇਆ ਕਿ ਤੁਸੀਂ ਮੋਬਾਈਲ ਰਿਪੇਅਰ ਕਰ ਰਹੇ ਹੋ ਜਾਂ ਨਹੀਂ ਬਣ ਪਾਇਆ ਜਾਂ ਨੁਕਸਾਨ ਹੋਇਆ ਹੋਵੇ ਉਹਨਾਂ ਦਾ?
ਹਾਂਜੀ, ਕਈ ਵਾਰ ਹੋ ਜਾਂਦਾ, ਨੁਕਸਾਨ ਨਹੀਂ ਹੁੰਦਾ, ਜਿੱਦਾਂ ਕਿ ਕੋਈ ਚੀਜ਼ਾਂ ਬਹੁਤ ਸਾਰਾ ਡੈਮੇਜ ਹੁੰਦੀਆਂ ਤੇ ਕਈ ਵਾਰ ਚੀਜ਼ ਨਹੀਂ ਬਣਦੀ ਤੇ ਵਾਪਸ ਵੀ ਦੇਣੀ ਪੈਂਦੀ ਆ। ਦੁਕਾਨਦਾਰੀ ਆ, ਕੁਝ ਵੀ ਹੋ ਸਕਦਾ, ਕਦੀ ਕਦੀ ਮਤਲਬ ਹੋ ਜਾਂਦਾ ਨੁਕਸਾਨ।
ਤਾਂ ਭੈਣੇ ਇਹ ਦੱਸੋ, ਉਸਤਾਦ ਤੋਂ ਬਿਨਾਂ ਆਂਦੇ ਕਿ ਜੀਵਨ ਸਫਲ ਨਹੀਂ ਹੁੰਦਾ। ਰੋਟੀ ਬਣਾਉਣੀ ਵੀ ਤੁਹਾਡੇ ਪਤੀ ਨੇ ਤੁਹਾਨੂੰ ਦੱਸਤੀ, ਮੋਬਾਈਲ ਰਿਪੇਅਰ ਵਾਸਤੇ ਵੀ ਉਸਤਾਦ ਧਾਰਿਆ ਜਾਂ ਉਹਦੇ ਵਿੱਚ ਕੋਈ ਬਾਹਰ ਦਾ ਉਸਤਾਦ ਸੀ ਜਾਂ ਉਹ ਵੀ ਤੁਹਾਡੇ ਪਤੀ ਨੇ?
ਨਹੀਂ, ਮੇਰੇ ਹਸਬੈਂਡ ਹੀ ਮੇਰੇ ਗੁਰੂ ਨੇ ਤੇ ਉਹੀ ਮੇਰੇ ਪਤੀ ਨੇ, ਕਿਉਂਕਿ ਕੰਮ ਉਹਨਾਂ ਨੇ ਹੀ ਮੈਨੂੰ ਸਿਖਾਇਆ। ਸਗੋਂ ਸਾਡੀਆਂ ਜਦੋਂ ਅਸੀਂ ਸਟਰਗਲ ਦੇ ਵਿੱਚ ਹੈਗੇ ਸੀ, ਉਦੋਂ ਸਾਡੀਆਂ ਇੰਨੀਆਂ ਲੜਾਈਆਂ ਨਹੀਂ ਸੀ ਹੁੰਦੀਆਂ। ਹੁਣ ਲੜਾਈਆਂ ਹੋਣ ਲੱਗ ਪੈਂਦੀਆਂ ਕਦੀ ਕਦੀ ਵਿੱਚ ਵਿੱਚ, ਕਿਉਂਕਿ ਚਲੋ ਹੁਣ ਘਰ ਸੌਖਾ ਹੈ, ਚਲੋ ਸਭ ਕੁਝ ਸੌਖਾ ਹੈ, ਤੇ ਵਿੱਚ ਵਿੱਚ ਕਦੀ ਕਦੀ ਖੱਟ ਪਿੱਟ ਹੋ ਜਾਂਦੀ। ਉਦੋਂ ਅਸੀਂ ਕਦੀ ਨਹੀਂ ਲੜ ਕੇ ਵੇਖਿਆ ਸੀ ਕਿ ਲੜਾਈ ਕੀ ਚੀਜ਼ ਹੁੰਦੀ ਹੈ।
ਹੁਣ ਲੜਾਈ ਕਿਸ ਤਰ੍ਹਾਂ ਦੀ ਹੁੰਦੀ ਹੈ? ਰੋਟੀ ਬਣਾਉਣ ਤੋਂ ਹੁੰਦੀ ਹੈ ਜਾਂ ਇੱਥੇ ਮੋਬਾਈਲ ਰਿਪੇਅਰ ਤੋਂ?
ਨਹੀਂ, ਨਾ ਮੋਬਾਈਲ ਰਿਪੇਅਰ ਤੋਂ, ਨਾ ਰੋਟੀ ਬਣਾ ਤੋਂ, ਵੈਸੇ ਹੀ ਮਤਲਬ ਹੋ ਜਾਂਦੀ ਹੈ। ਹੁਣ ਉਦੋਂ ਉਸ ਟਾਈਮ ਸੋਚਿਆ ਨਹੀਂ ਸੀ ਕਿ ਇਦਾਂ ਦਾ ਕੁਝ ਕਰਨਾ ਵਾ। ਹੁਣ ਚੱਲ ਕਹਿ ਦਈਦਾ, ਚੱਲ ਕੋਈ ਨਹੀਂ, ਹੱਕ ਹੈ, ਕੋਈ ਨਹੀਂ, ਲੜ ਲਓ, ਕੋਈ ਦਿੱਕਤ ਨਹੀਂ ਹੈ।
ਇਹ ਤਾਂ ਮੈਨੇਜ ਕਿਵੇਂ ਕਰਦੇ ਹੋ? ਪਰਿਵਾਰ ਵੀ ਸੰਭਾਲਣਾ ਹੁੰਦਾ, ਬੱਚੇ ਵੀ ਸੰਭਾਲਣੇ ਹੁੰਦੇ ਨੇ, ਤਾਂ ਰੋਟੀ ਵੀ ਬਣਾਉਣੀ ਹੁੰਦੀ ਹੈ, ਇੱਥੇ ਵੀ ਸੰਭਾਲਦੇ ਹੋ ਤੁਸੀਂ, ਤਾਂ ਮੈਨੇਜ ਕਿਵੇਂ ਕਰਦੇ ਹੋ?
ਮੈਂ ਸਵੇਰੇ ਇਹਨਾਂ ਦੇ ਨਾਲ ਆ ਜਾਂਦੀ, ਬੱਚੇ ਸਕੂਲ ਚੱਲ ਜਾਂਦੇ ਆ। ਉਸ ਤੋਂ ਬਾਅਦ ਮੈਂ 2:30 ਵਜੇ ਘਰ ਚੱਲ ਜਾਣਾ ਵਾ, ਫਿਰ ਮੈਂ 6 ਵਜੇ ਵਾਪਸ ਆ ਜਾਣਾ। ਉਹਨਾਂ ਨੂੰ ਰੋਟੀ ਖਵਾ ਕੇ, ਰਾਤ ਦੀ ਬਣਾ ਕੇ, ਫਿਰ ਮੈਂ ਘਰ ਆ ਇੱਥੇ ਦੁਕਾਨ ਤੇ ਆ ਜਾਣਾ, ਫਿਰ ਰਾਤੀ ਇਹਨਾਂ ਦੇ ਨਾਲ ਹੀ 10 ਵਜੇ ਘਰ।
ਤੁਸੀਂ ਦੱਸ ਰਹੇ ਹੋ ਕਿ ਮਾੜੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਤਮੰਨਾ ਸੀ, ਦਿਲ ਦੀਆਂ ਰੀਝਾਂ ਸੀ ਜਿਹੜੀਆਂ ਨਹੀਂ ਪੂਰੀਆਂ ਹੁੰਦੀਆਂ ਸੀ। ਹੁਣ ਜਦੋਂ ਸਮਾਂ ਵਧੀਆ ਚੱਲ ਰਿਹਾ ਤਾਂ ਉਹ ਰੀਝਾਂ ਪੂਰੀਆਂ ਹੋਈਆਂ ਨੇ ਜਿਹੜੀਆਂ ਮਾੜੇ ਸਮੇਂ ਦੇ ਵਿੱਚ ਸੋਚਦੇ ਸੀ ਕਿ ਯਾਰ ਅੱਜ ਪੈਸੇ ਨਹੀਂ ਆ, ਇਹ ਰੀਝ ਆਪਾਂ ਦੱਬ ਲਈ, ਉਹ ਰੀਝਾਂ ਨੂੰ ਅਹਿਮੀਅਤ ਦਿੱਤੀ ਤੁਸੀਂ, ਪੂਰੀਆਂ ਕੀਤੀਆਂ ਨੇ ਉਹ ਰੀਝਾਂ?
ਹਾਂਜੀ, ਹੁਣ ਬਹੁਤ ਸਾਰੀਆਂ ਇਹਨਾਂ ਨੇ ਮੇਰੀਆਂ ਖੁਆਇਸ਼ਾਂ ਪੂਰੀਆਂ ਕਰਤੀਆਂ। ਜਿੱਦਾਂ ਅਸੀਂ ਘੁੰਮਣ ਨਹੀਂ ਗਏ ਕਦੀ, 5-6 ਸਾਲ ਆਈ ਸੀ, ਹੁਣ ਘੁੰਮਣ ਜਾਂਦੇ ਹਾਂ। ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਆ, ਉਹ ਮੈਨੂੰ ਅੱਧੀ ਜ਼ਬਾਨ ਨਾਲ ਕਹਿੰਦੀ ਉਹ ਲੈ ਦਿੰਦੇ ਨੇ। ਜਿਹੜੀ ਚੀਜ਼ ਮੇਰੇ ਕੋਲ ਨਹੀਂ ਹੈਗੀ ਸੀ ਇੰਨਾ ਟਾਈਮ, ਸਭ ਕੁਛ ਹੀ ਹੈਗਾ ਵਾ, ਕਿਉਂਕਿ ਇਹ ਮੈਨੂੰ ਹੁਣ ਨਾ ਨਹੀਂ ਕਰਦੇ, ਕਹਿੰਦੇ ਹੈਗਾ ਤੇ ਮੈਂ ਤੁਹਾਨੂੰ, ਇਹ ਮੈਨੂੰ ਕਹਿ ਦਿੰਦੇ ਆ ਕਿ ਹੁਣ ਤਾਂ ਜਦੋਂ ਮੇਰੇ ਕੋਲ ਹੈਗਾ ਤੂੰ ਜੋ ਚਾਹੁੰਦੀ ਹੋ। ਮੈਂ ਪਹਿਲਾਂ 200 ਰੁਪਏ ਵਾਲਾ ਸੂਟ ਪਾਉਂਦੀ ਸੀ, ਹੁਣ ਮੈਂ 10,000 ਵਾਲਾ ਵੀ ਸੂਟ ਪਾਉਂਦੀ ਹਾਂ।
ਮਤਲਬ ਸਮਾਂ ਬਦਲ ਗਿਆ ਤਾਂ ਤਮੰਨਾ ਵੀ ਵੱਡੀਆਂ ਹੁੰਦੀਆਂ ਜਾ ਰਹੀਆਂ, ਰੀਝਾਂ ਵੀ ਵੱਡੀਆਂ ਹੁੰਦੀਆਂ ਜਾ ਰਹੀਆਂ।
ਹਾਂਜੀ, ਖੁਆਇਸ਼ਾਂ ਵੱਡੀਆਂ ਹੁੰਦੀਆਂ ਜਾ ਰਹੀਆਂ ਵਾ। ਬਾਕੀ ਮਕਾਨ ਲਿਆ ਵਾ ਹੁਣੇ ਹੀ, ਉਹਦੀ ਰਜਿਸਟਰੀ ਹੋਣੀ ਆ ਹੁਣ, ਉਹ ਵੀ ਲੈ ਲਿਆ ਵਾ ਤੁਹਾਡੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ। ਬਾਕੀ ਦੁਕਾਨਦਾਰੀ ਵਧੀਆ ਚੱਲਣ ਦੀ ਹੈ, ਵਧੀਆ ਸਭ ਕੁਛ, ਹਾਂਜੀ।
ਤੇ ਕਹਿੰਦੇ ਮੈਂ ਦੇਖ ਰਿਹਾ ਤੁਹਾਡੇ ਜਿਹੜੀ ਭੈਣ ਨੇ ਛੋਟੀ ਵਾਲੀ, ਉਹ ਵੀ ਤੁਹਾਡੇ ਨਾਲ ਹੱਥ ਵਟਾਉਂਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੋਨੋਂ ਭੈਣਾਂ ਹੀ ਇੱਥੇ ਮੋਬਾਈਲ ਰਿਪੇਅਰ ਕਰਦੀਆਂ ਜੀ, ਉਹਨਾਂ ਨੂੰ ਕਿਉਂ ਇਸ ਤਰ੍ਹਾਂ ਲਾਈਨ ਦੇ ਵਿੱਚ ਚੁਣਿਆ ਤੁਸੀਂ? ਉਹਨਾਂ ਨੇ ਹੋਰ ਸੁਪਨੇ ਸੀ ਜਾਂ ਉਹਨਾਂ ਨੂੰ ਜ਼ਬਰਦਸਤੀ ਇਸ ਲਾਈਨ ਨਾਲ ਜੋੜ ਲਿਆ?
ਨਹੀਂ, ਜ਼ਬਰਦਸਤੀ ਕੋਈ ਨਹੀਂ। ਉਹ ਮੈਨੂੰ ਦੇਖਦੀ ਸੀ ਫੋਨ ਰਿਪੇਅਰ ਕਰਨਾ, ਫਿਰ ਉਹਨੇ ਕਿਹਾ ਜੀਜੂ ਮੈਂ ਵੀ ਤੁਹਾਡੀ ਸ਼ੋਪ ਤੇ ਜਾਚ ਸਿੱਖਣੀ ਹੈ। ਤੇ ਫਿਰ ਇਸ ਕਰਕੇ ਪਹਿਲਾਂ ਇਹਨਾਂ ਨੇ ਮੋਟਰਸਾਈਕਲ ਦੀ ਉਹਨੂੰ ਜਾਚ ਸਿਖਾਈ ਸੀ, ਕਿਉਂਕਿ ਇਹ ਬੜਾ ਸਾਨੂੰ ਸਪੋਰਟ ਕਰਦੇ ਆ, ਐਵੇਂ ਕਹੀਏ ਇਹਨੂੰ ਤੇ ਧੀ ਮੰਨਦੇ ਆ ਛੋਟੀ ਵਾਲੀ ਨੂੰ, ਤੇ ਬਹੁਤ ਬਹੁਤ ਸਪੋਰਟ ਕੀਤਾ ਇਹਨਾਂ ਨੇ ਉਹਨੂੰ। ਤੇ ਪਹਿਲਾਂ ਬਾਈਕ ਦੀ ਜਾਚ ਸਿਖਾਈ, ਫਿਰ ਹੁਣ ਕਹਿੰਦੇ ਮੋਬਾਈਲਾਂ ਦਾ ਕੰਮ ਸਿੱਖ। ਆਪਣਾ ਕੰਮ ਸਿੱਖਿਆ ਹੋਵੇ ਬੰਦਾ ਕਦੀ ਵੀ ਮਾਰ ਨਹੀਂ ਖਾਂਦਾ, ਕਿਤੇ ਵੀ ਜਾ ਕੇ ਕੰਮ ਕਰ ਸਕਦਾ।
ਹਾਂ ਜ਼ਰੂਰ ਜੀ, ਮੈਂ ਤਸਵੀਰਾਂ ਉੱਧਰ ਵੀ ਸਾਂਝੀਆਂ ਕਰ ਦਿੰਦੇ ਤੁਹਾਡੇ ਨਾਲ। ਇਹ ਜਿਹੜੇ ਨੇ ਦੋਨੋਂ ਭੈਣਾਂ ਜਿਹੜੀਆਂ ਨੇ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਮਾਹਿਰ ਨੇ। ਤਾਂ ਮਾੜੇ ਸਮੇਂ ਨੇ ਜ਼ਰੂਰ ਇਹਨਾਂ ਨੂੰ ਇੱਕ ਵਧੀਆ ਉਸਤਾਦ ਦੇ ਤੌਰ ਦੇ ਵਿੱਚ ਪਤੀ ਦਿੱਤਾ ਹੈ, ਜਿਸ ਨੇ ਰੋਟੀ ਬਣਾਉਣ ਤੋਂ ਲੈ ਕੇ ਮੋਬਾਈਲ ਰਿਪੇਅਰ ਕਰਨ ਤਾਈਂ ਸਭ ਜਾਂਚ ਦੱਸੀ। ਤਾਂ ਅੱਜ ਸਮਾਂ ਇਸ ਤਰ੍ਹਾਂ ਦਾ ਹੈ ਕਿ ਜਿਸ ਚੀਜ਼ ਤੇ ਵੀ ਦਿਲ ਆਉਂਦਾ ਉਹ ਚੀਜ਼ ਲੈ ਲੈਂਦੇ ਨੇ, ਪਰ ਮਾੜਾ ਸਮਾਂ ਵੀ ਬਹੁਤ ਹੰਢਾਇਆ। ਕਿਸੇ ਵੇਲੇ ਮਨ ਦੀਆਂ ਰੀਝਾਂ ਮਾਰਨੀਆਂ ਪੈਂਦੀਆਂ ਸੀ ਤਾਂ ਅਧੂਰੇ ਰਹਿ ਜਾਂਦੇ ਸੀ ਸੁਪਨੇ। ਤਾਂ ਗੱਲਬਾਤ ਕਰਦੇ ਹਾਂ ਇਹਨਾਂ ਦੀ ਛੋਟੀ ਭੈਣ ਨਾਲ ਵੀ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਭੈਣੇ?
ਸਿਮਰ ਮੇਰਾ ਨਾਮ ਹੈ।
ਸਿਮਰ ਭੈਣੇ, ਮੈਂ ਦੇਖ ਰਿਹਾ ਤੁਹਾਡੀ ਵੱਡੀ ਭੈਣ ਤਾਂ ਮੋਬਾਈਲ ਵਧੀਆ ਰਿਪੇਅਰ ਕਰ ਲੈਂਦੇ ਨੇ, ਉਹਨਾਂ ਨੇ ਦੱਸਿਆ ਕਿ ਹੁਣ ਪੂਰੀ ਤਰ੍ਹਾਂ ਟ੍ਰੇਨਡ ਨੇ, ਤੁਹਾਨੂੰ ਵੀ ਆਉਂਦਾ ਮੋਬਾਈਲ?
ਹਾਂਜੀ ਸਰ, ਸਾਰਿਆਂ ਮੋਬਾਈਲ ਰਿਪੇਅਰ ਕਰਨਾ ਆਉਂਦਾ ਵਾ। ਦੀਦੀ ਨੇ ਸਿਖਾਇਆ, ਜੀਜੂ ਨੇ ਸਿਖਾਇਆ ਵਾ। ਆਈਸੀ ਤੱਕ ਤੱਕ ਕੰਮ ਆਉਂਦਾ ਵਾ। ਡਿਸਪਲੇ ਦਾ 5 ਮਿੰਟ ਦਾ ਕੰਮ ਆ, 5 ਮਿੰਟ 'ਚ ਹੀ ਪਾ ਲਈਦੀ ਆ। ਆਈਸੀ ਦਾ ਉਹਨੂੰ 1 ਘੰਟਾ ਲੱਗ ਜਾਂਦਾ ਵਾ। ਜਿਹੜਾ ਮਰਜ਼ੀ ਆਈਸੀ ਕਰਵਾ ਲਓ, USB, network IC, ਸਾਰੇ ਆਈਸੀ ਰਿਪੇਅਰ ਕਰ ਲਈਦੇ ਆ। ਹਾਂਜੀ।
ਤੁਹਾਡੀ ਸਟੱਡੀ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ, ਕਿੰਨਾ ਪੜ੍ਹੇ ਹੋ ਤੁਸੀਂ ਤੇ ਹੁਣ ਕਿਉਂ ਚੁਣਿਆ ਇਹ ਲਾਈਨ ਤੁਸੀਂ?
ਮੈਂ BA ਕੀਤੀ ਆ BBKDAV ਤੋਂ। ਮੇਰੀ ਦੀਦੀ ਕੰਮ ਵੇਖਿਆ ਮੈਂ ਦੀਦੀ ਨੂੰ ਕਰਦੇ ਕਿ ਕਿਸੇ ਅੱਗੇ ਮਿੰਨਤ ਨਹੀਂ ਕਰਦੇ, ਫਿਰ ਇਸ ਕਰਕੇ ਮੈਂ ਸੋਚਿਆ ਕਿ ਦੀਦੀ ਕਰਦੇ ਆ, ਮੈਂ ਵੀ ਚੱਲ ਕਿਉਂ ਕਿਸੇ ਦੇ ਤਰਲੇ ਕੱਢਣੇ। ਫਿਰ ਦੀਦੀ ਵੱਲ ਵੇਖ ਕੇ ਮੇਰਾ ਹੌਸਲਾ ਵਧਿਆ ਕਿ ਨਹੀਂ ਜੀਜੂ, ਮੈਂ ਫਿਰ ਜੀਜੂ ਨੂੰ ਕਿਹਾ ਮੈਨੂੰ ਕੰਮ ਸਿਖਾਓ। ਫਿਰ ਜੀਜੂ ਨੇ ਕਿਹਾ ਹਾਂ ਚਲੋ ਤੂੰ ਆਇਆ ਕਰ ਸ਼ੋਪ ਤੇ। ਫਿਰ ਹੁਣ ਮੈਂ ਇੱਥੇ ਹੀ ਆਉਂਦੀ ਰੋਜ਼, 2 ਸਾਲ ਹੋ ਗਏ ਮੈਨੂੰ। ਹਾਂਜੀ।
ਬੀਏ ਦੀ ਪੜ੍ਹਾਈ ਤੋਂ ਬਾਅਦ ਵੀ ਤੁਸੀਂ ਆਪਣੇ ਹੀ ਬਿਜ਼ਨਸ ਨੂੰ ਪਹਿਲ ਦਿੱਤੀ ਹੈ, ਤਾਂ ਤੁਹਾਡੀਆਂ ਫਰੈਂਡ ਜਿਹੜੇ ਨੇ, ਸਹੇਲੀਆਂ ਜਿਹੜੀਆਂ ਸੀ, ਉਹ ਵੀ ਆਉਂਦੇ ਨੇ ਇੱਥੇ ਮੋਬਾਈਲ ਰਿਪੇਅਰ ਵਾਸਤੇ?
ਹਾਂਜੀ, ਜ਼ਰੂਰ ਆਉਂਦੀਆਂ ਵਾ, ਸਗੋਂ ਬਹੁਤ ਖੁਸ਼ ਹੁੰਦੀਆਂ ਕਿ ਚੱਲ ਇੱਕ ਤੇ ਵਧੀਆ ਵਾ, ਆਪਣਾ ਹੀ ਕੰਮ ਕਰਦੀ ਪਈ। ਫਿਰ ਉਹਨਾਂ ਨੂੰ ਸੁੱਖ ਵੀ ਹੋ ਜਾਂਦਾ ਕਿ ਚੱਲ ਆਪਣੇ ਦੋਸਤ ਹੈ, ਕੋਈ ਪੈਸਾ ਵੀ ਨਹੀਂ ਹੁੰਦਾ ਵਾ, ਤੇ ਉਹ ਇਸ ਕਰਕੇ ਬਹੁਤ ਖੁਸ਼ ਹੁੰਦੀਆਂ ਕਿ ਦੋਸਤ ਸਾਡੀ ਕੰਮ ਕਰਦੀ ਪਈ ਆ। ਹਾਂਜੀ।
ਤੁਸੀਂ ਵੀ ਦੱਸ ਰਹੇ ਹੋ ਤੁਹਾਡੇ ਉਸਤਾਦ ਵੀ ਤੁਹਾਡੇ ਜੀਜਾ ਜੀ ਨੇ, ਤਾਂ ਜਿਸ ਵੇਲੇ ਡਾਂਟ ਪਈ ਜੀਜਾ ਜੀ ਨੇ, ਝਾੜ ਝੰਬ ਹੋ ਜਾਂਦੀ ਹੈ, ਉਸਤਾਦ ਤਾਂ ਝਾੜ ਝੰਬ ਲਾਉਂਦੇ ਹੀ ਨੇ, ਜਦੋਂ ਨਹੀਂ ਵਧੀਆ ਤਰ੍ਹਾਂ ਕੰਮ ਹੁੰਦਾ ਤਾਂ ਝਾੜ ਝੰਬ ਹੁੰਦੀ ਹੈ।
ਹਾਂਜੀ। ਮੇਰੇ ਤੇ ਉਸਤਾਦ ਸਗੋਂ ਦੋ ਆ, ਪਹਿਲੇ ਵੱਡੇ ਜੀਜੂ ਕੋਲ ਗੱਲ ਪੈਂਦੀਆਂ, ਫਿਰ ਦੀਦੀ ਕੋਲ ਪੈਂਦੀਆਂ ਵਾ। ਹਾਂਜੀ, ਫਿਰ ਡਾਂਟ ਤੇ ਖਾਣੀ ਪੈਂਦੀ, ਜਿੱਥੇ ਕੰਮ ਕਰਨਾ ਉੱਥੇ ਫਿਰ ਗਾਲਾਂ ਝਿੜਕਾਂ ਤੇ ਖਾਣੀਆਂ ਹੀ ਪੈਂਦੀਆਂ ਨਾ, ਫੇਰ ਹੀ ਅੱਗੇ ਵਧਾਂਗੇ ਨਾ ਜੇ ਝਿੜਕਾਂ ਖਾਵਾਂਗੇ ਤੇ।
ਸਿਮਰ ਭੈਣੇ, ਮਾਣ ਵੀ ਮਹਿਸੂਸ ਹੁੰਦਾ ਤੁਹਾਨੂੰ ਕਿ ਤੁਸੀਂ ਦੋਨੋਂ ਭੈਣਾਂ ਜੇ ਮਾਰਕੀਟ ਦੇ ਵਿੱਚ ਜਿਹੜੀਆਂ ਮੋਬਾਈਲ ਰਿਪੇਅਰ ਦੇ ਵਿੱਚ ਮਾਹਿਰ ਜੇ, ਇਹ ਵੀ ਮਾਣ ਵਾਲੀ ਗੱਲ ਹੈ। ਕਿਉਂਕਿ ਧੀਆਂ ਨੂੰ ਜਾਂ ਭੈਣਾਂ ਨੂੰ ਜਾਂ ਅਸੀਂ ਨੌਹਾਂ ਧੀਆਂ ਨੂੰ ਇਹੀ ਸਮਝਦੇ ਹਾਂ ਚੁੱਲ੍ਹੇ ਤਾਈਂ ਸੀਮਿਤ ਹੈ, ਰੋਟੀ ਬਣਾ ਲਈ, ਸਬਜ਼ੀ ਬਣਾ ਲਈ, ਇੱਥੋਂ ਤਾਈਂ ਸੀਮਿਤ ਰੱਖਦੇ ਹਾਂ। ਪਰ ਅੱਜ ਦੀਆਂ ਧੀਆਂ ਸਾਡੀਆਂ ਜਿਹੜੀਆਂ ਨੇ ਹਵਾਈ ਜਹਾਜ਼ ਵੀ ਚਲਾ ਰਹੀਆਂ, ਰੇਲਾਂ ਤਾਈਂ ਵੀ ਚਲਾ ਰਹੀਆਂ, ਵੱਡੇ ਵੱਡੇ ਅਫਸਰੀ ਅਹੁਦਿਆਂ ਤੇ ਵੀ ਤੈਨਾਤ ਨੇ, ਤਾਂ ਇਹ ਵੀ ਮਾਣ ਵਾਲੀ ਗੱਲ ਹੈ। ਮਾਣ ਮਹਿਸੂਸ ਹੁੰਦਾ ਜੀ?
ਹਾਂਜੀ, ਬਹੁਤ ਮਾਣ ਹੁੰਦਾ ਵਾ ਮੈਨੂੰ। ਕੁਕਿੰਗ ਦਾ ਵੀ ਜੋ ਮਰਜ਼ੀ ਬਣਵਾ ਲਓ, ਹਰ ਚੀਜ਼ ਆਉਂਦੀ, ਡਿਸ਼ ਬਣਾਉਣੀ ਆਉਂਦੀ ਆ, ਜੋ ਮਰਜ਼ੀ ਫੂਡ ਬਣਾ ਲਓ। ਸਰ ਮਾਣ ਹੁੰਦਾ ਵਾ ਸਰ, ਜਦੋਂ ਆਪਣਾ ਕੰਮ ਆਪਣਾ ਹੁਨਰ ਹੁੰਦਾ ਨਾ, ਆਪਣੇ ਹੱਥ ਦਾ ਹੁਨਰ ਹੈ, ਜਦੋਂ ਮਰਜ਼ੀ ਆਪਾਂ ਅੱਗੇ ਜਾ ਕੇ ਲਾਈਫ 'ਚ ਕਦੇ ਵੀ ਧੋਖਾ ਨਹੀਂ ਖਾ ਸਕਦੇ ਆਪਣੇ ਹੱਥ ਦੇ ਹੁਨਰ ਦਾ। ਹੁਣ ਮੈਂ ਬਾਹਰ ਜਾਣਾ ਵਾ, ਉੱਥੇ ਆਪਣਾ ਹੀ ਕੰਮ ਕਰੂੰਗੀ ਨਾ ਵਧੀਆ ਸਗੋਂ। ਹਾਂਜੀ।
ਇਹ ਮਾਫੀ ਚਾਹੁੰਦਾ ਪਰ ਬੁਰਾ ਨਾ ਮੰਨਿਓ, ਬਹੁਤੀਆਂ ਸਾਡੀਆਂ ਧੀਆਂ ਭੈਣਾਂ ਨੇ ਇਸ ਚੀਜ਼ ਨੂੰ ਬੁਰਾ ਵੀ ਮੰਨ ਲੈਣਾ ਕਿ ਅੱਜ ਦੇ ਸਮੇਂ ਦੇ ਵਿੱਚ ਰੀਲਾਂ ਤੇ ਜਿਹੜੇ ਨੱਚ ਨੱਚ ਕੇ ਵੀਡੀਓ ਬਣਾਉਂਦੀਆਂ ਨੇ ਨਾ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਇਹਨਾਂ ਭੈਣਾਂ ਤੋਂ। ਤਾਂ ਰੀਲਾਂ ਬਣਾਓ ਪਰ ਆਪਣੇ ਪਰਿਵਾਰ ਤਾਈਂ ਸੀਮਿਤ ਰਹਿਣ ਵਾਲੀਆਂ, ਕਿ ਜਿਸ ਨਾਲ ਪਰਿਵਾਰ ਵੀ ਦੇਖਦਾ ਹੋਵੇ ਰੀਲਾਂ ਤੁਹਾਡੀਆਂ, ਉਹਨਾਂ ਦਾ ਸਿਰ ਨੀਵਾਂ ਨਾ ਹੋਵੇ, ਮਾਣ ਨਾਲ ਸਿਰ ਉੱਚਾ ਹੋਣਾ ਚਾਹੀਦਾ ਹੈ। ਇਸ ਭੈਣ ਵੱਲ ਜਾਂ ਜੱਸੀ ਭੈਣ ਵੱਲ ਵੇਖ ਕੇ ਜ਼ਰੂਰ ਮਨ ਨੂੰ ਚੈਨ ਵੀ ਮਿਲਦਾ ਤੇ ਸਾਡਾ ਸਿਰ ਵੀ ਉੱਚਾ ਹੁੰਦਾ, ਜੇ ਮਿਹਨਤ ਨਾਲ ਵੀ ਆਪਣਾ ਜਿਹੜਾ ਮੰਜ਼ਿਲਾਂ ਤਾਈਂ ਪਹੁੰਚਿਆ ਜਾਂਦਾ ਹੈ। ਤਾਂ ਇਹ ਭੈਣ ਵੀ ਜਿਹੜੀ ਹੈ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਇਹ ਮੋਬਾਈਲ ਤੇ ਰੀਲਾਂ ਤਾਂ ਨਹੀਂ ਬਣਾ ਰਹੀ, ਪਰ ਇਸ ਨੂੰ ਮਾਣ ਹੋ ਰਿਹਾ, ਇਸ ਦਾ ਜ਼ਰੂਰ ਹੁਨਰ ਹੈ ਹੱਥਾਂ ਦੇ ਵਿੱਚ ਜਿਹੜਾ ਇਸ ਨੂੰ ਬੁਲੰਦੀਆਂ ਤਾਈਂ ਲੈ ਕੇ ਜਾਏਗਾ। ਸੁਪਨੇ ਵੀ ਵੱਡੇ ਸਜਾਏ ਨੇ ਕਿ ਬਾਹਰ ਜਾਣਾ ਹੈ, ਤਾਂ ਹੁਣ ਮੋਬਾਈਲ ਰਿਪੇਅਰ ਦੇ ਵਿੱਚ ਹੀ ਇਹਨਾਂ ਨੇ ਆਪਣੀ ਜਿਹੜੀ ਹੈ ਜੀਵਨ ਸਫਲ ਬਣਾਉਣਾ ਹੈ। ਤੇ ਭੈਣੇ, ਜਿਹੜੀਆਂ ਰੀਲਾਂ ਬਣਾਉਂਦੇ ਨੇ ਧੀਆਂ ਭੈਣਾਂ ਸਾਡੀਆਂ, ਉਹਨਾਂ ਨੂੰ ਕੋਈ ਅਪੀਲ ਲਾਉਣੀ ਚਾਹੁੰਦੇ ਹੋ? ਅਸੀਂ ਦੇਖਦੇ ਹਾਂ ਕਿ ਇਹੋ ਜਿਹੀਆਂ ਰੀਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਪਰਿਵਾਰ ਦੇ ਵਿੱਚ ਬੈਠੇ ਹੁੰਦੇ ਆ ਨਾ, ਤੇ ਸਾਨੂੰ ਆਪ ਨੂੰ ਸਿਰ ਨੀਵਾਂ ਹੋ ਜਾਂਦਾ ਹੈ।
ਹਾਂਜੀ। ਨਹੀਂ, ਬਣਾਉਣੀਆਂ ਚਾਹੀਦੀਆਂ ਪਰ ਚੰਗੀਆਂ ਬਣਾਓ ਆਪਣੇ ਹਨਾ, ਵਧੀਆ ਬਣਾਓ। ਇਹ ਨਹੀਂ ਕਿ ਜੋ ਮਰਜ਼ੀ ਪਾਈ ਜਾਓ ਸੋਸ਼ਲ ਮੀਡੀਆ ਤੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਇਹ ਨਿੱਕੀ ਜਿਹੀ ਚੀਜ਼ ਪਾਈ ਦੀ ਬਦਨਾਮ ਜ਼ਿਆਦਾ ਹੋ ਜਾਈਦਾ। ਇਸ ਕਰਕੇ ਆਪਣੀ ਇੱਜ਼ਤ ਆਪਣੇ ਹੱਥ 'ਚ ਹੁੰਦੀ ਆ ਸਾਰਾ। ਹਾਂਜੀ।
ਠੀਕ ਤਾਂ ਜ਼ਰੂਰ ਜੀ, ਇਹ ਦੋਨੋਂ ਭੈਣਾਂ ਨੇ ਜਿਹੜੀਆਂ ਮੋਬਾਈਲ ਰਿਪੇਅਰ ਦੇ ਵਿੱਚ ਤਾਂ ਮਾਹਿਰ ਨੇ, ਤਾਂ ਵਧੀਆ ਇਹ 'ਚ ਜਿਹੜੀ ਹੈ ਸੇਧ ਵੀ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗੱਲਬਾਤ ਕਰਾਂਗੇ, ਇਹਨਾਂ ਦੇ ਉਸਤਾਦ ਵੀ ਨੇ ਤੇ ਬਾਬਾ ਜੀ ਵੀ ਨੇ, ਜਿਨ੍ਹਾਂ ਨੇ ਸਮਾਂ ਬਹੁਤ ਹੰਢਾਇਆ ਹੈ। ਮਾੜੇ ਸਮੇਂ ਦੇ ਵਿੱਚ ਪਤਨੀ ਨੇ ਸਾਥ ਦਿੱਤਾ ਤਾਂ ਅੱਜ ਰੱਬ ਨੇ ਵੀ ਜਿਹੜਾ ਇਹਨਾਂ ਦਾ ਪੂਰਾ ਸਾਥ ਦਿੱਤਾ ਹੈ। ਜਦੋਂ ਮਾੜਾ ਸਮਾਂ ਆਉਂਦਾ ਹੈ ਤਾਂ ਬਹੁਤ ਸਾਰੇ ਹਿੰਮਤ ਹਾਰ ਜਾਂਦੇ ਨੇ, ਟੁੱਟ ਵੀ ਜਾਂਦੇ ਨੇ, ਤੇ ਬਹੁਤੇ ਜਿਹੜੇ ਨੇ ਮੁਸੀਬਤਾਂ ਨਾਲ ਲੜਦੇ ਨੇ ਅਤੇ ਮੰਜ਼ਿਲਾਂ ਤਾਈਂ ਪਹੁੰਚ ਜਾਂਦੇ ਨੇ। ਤੇ ਬਾਬਾ ਜੀ ਨੇ ਬਹੁਤ ਸਮਾਂ ਮਾੜਾ ਹੰਢਾਇਆ ਹੈ। ਜਿਵੇਂ ਭੈਣ ਦੱਸ ਰਹੀ ਕਿ ਰੋਟੀ ਤੋਂ ਵੀ ਮੁਹਤਾਜ ਸੀ, ਤਾਂ ਅੱਜ ਪਰਿਵਾਰ ਦੇ ਉਹ ਸੁਪਨਿਆਂ ਨੂੰ ਜ਼ਰੂਰ ਪੂਰਾ ਕਰ ਰਹੇ ਨੇ। ਬਾਬਾ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਆਪਣੇ ਬਾਰੇ ਦੱਸੋ, ਨਾਮ ਦੱਸਿਓ ਆਪਣਾ, ਤੇ ਉਸ ਤੋਂ ਬਾਅਦ ਜਾਣਕਾਰੀ ਜ਼ਰੂਰ ਸਾਂਝਾ ਕਰਿਓ ਕਿਵੇਂ ਸਬੱਬ ਬਣਿਆ। ਅੱਜ ਰੱਬ ਨੇ ਸਾਰੀਆਂ ਚੀਜ਼ਾਂ ਦਿੱਤੀਆਂ ਨੇ, ਪਰ ਮਾੜਾ ਸਮਾਂ ਵੀ ਆਂਦੇ ਬਹੁਤ ਹੰਢਾਇਆ। ਉਸ ਸਮੇਂ ਨੂੰ ਵੀ ਦੱਸਿਓ ਤੇ ਅੱਜ ਦੇ ਸਮੇਂ ਨੂੰ ਵੀ ਦੱਸਿਓ।
ਮੇਰਾ ਨਾਂ ਇੰਦਰ ਸਿੰਘ ਹੈਗਾ ਜੀ, ਤੇ ਨਾਲੇ ਇੱਥੇ ਸਾਰੇ ਪਿਆਰ ਨਾਲ ਬਾਬਾ ਜੀ ਕਹਿੰਦੇ ਆ। ਨਹੀਂ, ਮਹਾਰਾਜ ਦੀ ਕਿਰਪਾ ਬੜੀ ਹੈਗੀ ਜੀ, ਮੈਨੂੰ ਪਤਨੀ ਅੱਛੀ ਲੱਭ ਗਈ। ਜਿਹੜਾ ਸੰਗੀ ਸਾਥੀ ਕਹਿੰਦੇ ਨਾ ਅੱਛਾ ਲੱਭ ਜਾਏ ਤੇ ਬੰਦਾ ਆਪ ਹੀ ਅੱਗੇ ਵੱਧ ਜਾਂਦਾ ਜੀ। ਤੇ ਨਾਲੇ ਇੱਕ ਐਬ ਵੀ ਨਹੀਂ ਹੈ, ਨਾਲੇ ਪਤਨੀ ਵੀ ਬੜੀ ਅੱਛੀ ਹੈਗੀ, ਜਿਹੜਾ ਸਾਡੇ ਨਾਲ ਤੁਰਦੀ ਹੈ, ਕਹਿਣਾ ਮੰਨਦੀ ਹੈ, ਜਿਹੜਾ ਵੀ ਕੰਮ ਕਹਿ ਦਿੰਦਾ ਜੀ ਉਹ ਸੁਣ ਲੈਂਦੀ ਹੈ, ਬਸ ਹੋਰ ਕੋਈ ਗੱਲ ਨਹੀਂ ਹੈ।
ਬਾਬਾ ਜੀ, ਇਹ ਦੱਸੋ, ਜਦੋਂ ਸਮਾਂ ਮਾੜਾ ਸੀ ਉਦੋਂ ਪਰਿਵਾਰ ਨੂੰ ਸਮੇਟਣਾ ਜਾਂ ਸੰਭਾਲਣਾ ਨਾ ਸਭ ਤੋਂ ਵੱਡਾ ਇਮਤਿਹਾਨ ਹੁੰਦਾ ਬੰਦੇ ਦਾ। ਉਹਨਾਂ ਸਮੇਂ ਦੇ ਵਿੱਚ ਕਿਵੇਂ ਪਰਿਵਾਰ ਨੂੰ ਸੰਭਾਲਿਆ ਤੁਸੀਂ, ਉਸ ਇਮਤਿਹਾਨ ਤੋਂ ਕਿਵੇਂ ਪਾਸ ਹੋਏ? ਤੁਹਾਡੇ ਉਸ ਇਮਤਿਹਾਨ ਤੋਂ ਬੜੀ ਸੇਧ ਮਿਲਣੀ ਹੈ ਜਨਤਾ ਨੂੰ, ਤਾਂ ਜ਼ਰੂਰ ਉਸ ਬਾਰੇ ਦੱਸਿਓ ਕਿੰਨਾ ਕੁ ਮਾੜਾ ਸਮਾਂ ਹੰਢਾਇਆ ਤੁਸੀਂ।
ਦੇਖੋ, ਸਮਾਂ ਤੇ ਬਹੁਤ ਹੀ ਮਾੜਾ ਆਇਆ ਸੀ ਜਿਸ ਟਾਈਮ, ਚਲੋ ਮਹਾਰਾਜ ਦੀ ਕਿਰਪਾ, ਕਹਿੰਦੇ ਵਕਤ ਆਉਂਦਾ ਤੇ ਮਿੰਟ 'ਚ ਰਾਜਾ ਬਣਾ ਦਿੰਦਾ ਤੇ ਮਿੰਟ 'ਚ ਭਿਖਾਰੀ ਬਣਾ ਦਿੰਦਾ। ਐਸੇ ਕੋਈ ਗੱਲ ਨਹੀਂ ਹੈ। ਬਸ ਇਹ ਕਿ ਇੱਕ ਮੇਰੇ ਹੱਥ 'ਚ ਹੁਨਰ ਸੀ, ਇੱਕ ਕਹਿੰਦੇ ਨੇ ਆਪਣਾ ਸ਼ੈਫ ਵੀ ਹੈਗਾ ਸੀ ਮੈਂ, ਜਿਸ ਤਰ੍ਹਾਂ ਕਿ ਰੋਟੀ ਬਣਾਉਣਾ, ਤੰਦੂਰੀ ਵਗੈਰਾ, ਹੋਰ ਬਥੇਰਾ ਕੁਛ ਹੈਗਾ, ਜਿਹਦਾ ਸਬਜ਼ੀ, ਚਿਕਨਸ ਵਗੈਰਾ, ਬਥੇਰਾ ਕੁਛ ਮੈਂ ਕੰਮ ਕਰ ਲੈਂਦਾ ਸੀ। ਤੇ ਪਤਨੀ ਨੂੰ ਵੀ ਉਹੀ ਦੇਖਿਆ ਮੈਂ ਕਿ ਚੱਲ ਨਹੀਂ ਯਾਰ, ਇੱਕ ਆਪਾਂ ਕਿਸੇ ਹੋਰ ਨੂੰ ਕਵਾਂਗੇ ਤੇ ਆਪਣੀ ਪਤਨੀ ਨੂੰ ਕਿਉਂ ਨਾ ਕਹੀਏ। ਤੇ ਉਹਦੇ ਨਾਲ ਜੁੜ ਕੇ ਉਹਨੇ ਵੀ ਬੜਾ ਸਾਥ ਦਿੱਤਾ ਮੇਰੇ ਨਾਲ। ਸਗੋਂ ਅਸੀਂ ਸ਼ੋਪ ਖੋਲ੍ਹੀ ਹੈ, ਬੇਟੀ ਆਪਣੀ ਛੋਟੀ ਜਿਹੀ ਲੈ ਕੇ ਮੋਬਾਈਲਾਂ ਦਾ ਕੰਮ ਤੇ ਨਾਲ ਸ਼ੋਪ ਵੀ ਕੀਤੀ ਜੇ, ਜਿੱਦਾਂ ਕਿ ਆਪਣਾ ਜਿੱਦਾਂ ਕਹਿੰਦੇ ਤੁਸੀਂ ਆ burger, chowmein, hot dog, pizza ਵਗੈਰਾ ਅਸੀਂ ਇਹ ਬਣਾਉਂਦੇ ਹੁੰਦੇ ਸੀ ਰਾਤ ਨੂੰ ਬੈਠ ਕੇ।
ਮਤਲਬ ਰੇਹੜੀ ਲਾ ਲਈ ਸੀ।
ਰੇਹੜੀ ਲਾ ਲਈ ਸੀ ਤੁਸੀਂ ਕਹਿ ਸਕਦੇ ਹੋ। ਨਾਲ ਮੋਬਾਈਲਾਂ ਦਾ ਵੀ ਕੰਮ ਕਰਦੇ ਛੋਟਾ ਮੋਟਾ ਤੇ ਨਾਲ ਇਹ ਵੀ। ਤੇ ਬਸ ਪਤਨੀ ਨੇ ਸਾਥ ਦਿੱਤਾ ਥੋੜ੍ਹਾ ਜਿਹਾ, ਅੱਗੇ ਅੱਗੇ ਹੌਲੀ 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 ਜਿੱਦਾਂ ਤਰੱਕੀ ਹੁੰਦੀ ਗਈ ਹੈ। ਤੇ ਉਸ ਵੇਲੇ ਇਹ ਵੀ ਦਿੱਕਤ ਸੀ ਕਦੀ ਤੇ ਸਾਡੇ, ਅਸੀਂ ਸੋਚਦੇ ਸੀ ਦੁਕਾਨ ਵੀ ਲਵਾਂਗੇ ਤੇ ਭਾਜੀ ਕਿਰਾਇਆ ਕਿੱਥੋਂ ਕੱਢਾਂਗੇ। ਪਰ ਵਕਤ ਐਸਾ ਵੀ ਆਇਆ ਕਿ ਅਸੀਂ ਸਮਝ ਲਓ ਜਿੱਥੇ 2500 ਰੁਪਈਆ ਇੱਕ ਕਿਰਾਇਆ ਨਹੀਂ ਕੱਢ ਪਾਉਂਦੇ ਸੀ, 15-15, 20-20 ਹਜ਼ਾਰ ਰੁਪਏ ਦੀ ਦੁਕਾਨਾਂ ਵੀ ਲੈਣਾ ਸਟਾਰਟ ਕਰਤੀ ਹੈ। ਇਹ ਸਭ ਜੀ ਇਸੇ ਦੱਸਾਂ, ਇੱਕ ਤੇ ਕਹਿੰਦੇ ਨੇ ਕਰਮ ਨਾ ਇੱਕ ਪਤਨੀ ਦੇ ਵੀ ਬੜੇ ਹੁੰਦੇ ਨੇ, ਜਿਹੜੇ ਕਹਿੰਦੇ ਨੇ ਜਿਹੜੇ ਉਹ ਲੈ ਕੇ ਆਉਂਦੀ ਨਾ, ਉਹਦੇ ਵੀ ਭਾਗ ਬੜੇ ਹੁੰਦੇ ਨੇ। ਨਾਲੇ ਮੇਰੇ ਨਾਲ ਮੇਰਾ ਜੀਵਨ ਸਾਥੀ ਬਹੁਤ ਅੱਛਾ ਸੀ।
ਬਾਬਾ ਜੀ, ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਹੋ ਜਾਂਦਾ ਹੈ, ਪਰ ਜਦੋਂ ਪੁਰਾਣੇ ਸਮੇਂ ਦੇ ਵਿੱਚ ਰੋਟੀ ਤੋਂ ਮੁਹਤਾਜ ਹੁੰਦੇ ਸੀ ਤਾਂ ਸਵੇਰ ਬੀਤ ਜਾਂਦੀ ਸੀ, ਸ਼ਾਮਾਂ ਪੈ ਜਾਂਦੀਆਂ ਸੀ, ਤਾਂ ਰੋਟੀ ਦੀ ਇੱਕ ਬਹੁਤ ਅਹਿਮੀਅਤ ਮੰਨੀ ਜਾਂਦੀ ਹੈ ਕਿ ਪਰਿਵਾਰ ਨੂੰ ਰੋਟੀ ਦੇਣੀ ਹੈ। ਤਾਂ ਜਿਸ ਵੇਲੇ ਰੋਟੀ, ਜਿਵੇਂ ਭੈਣ ਦੱਸ ਰਹੀ, ਮਿਲਦੀ ਨਹੀਂ ਸੀ ਹੁੰਦੀ, ਤਾਂ ਉਸ ਵੇਲੇ ਤੁਹਾਡੇ ਤੇ ਕੀ ਬੀਤਦੀ ਸੀ, ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਸੀ?
ਆਹੀ ਚੀਜ਼ਾਂ ਤੇ ਵੇਖਣੀਆਂ ਪੈਂਦੀਆਂ ਨਾ ਜੀ ਕਿ ਬੱਚੇ ਘਰੇ ਭੁੱਖੇ ਬੈਠੇ ਨੇ ਜੀ। ਬੰਦੇ ਦੇ ਮਨ 'ਚ ਇਹ ਹੁੰਦਾ, ਯਾਰ ਆਪ ਖਾ ਲਈਏ ਤੇ ਬੱਚੇ ਨੂੰ ਕੀ ਖਵਾਵਾਂਗੇ? ਅਸੀਂ ਗੁਰਦੁਆਰੇ ਵੀ ਖਾ ਸਕਦੇ ਹਾਂ ਕਿਤੇ। ਹਾਂ, ਨਹੀਂ, ਵਕਤ ਇੱਕ ਇਹੋ ਜਿਹਾ ਸੀ, ਚਲੋ ਪਤਨੀ ਨੇ ਤੁਹਾਨੂੰ ਦੱਸਿਆ ਹੀ ਹੋਣਾ ਕਿ ਅਸੀਂ ਚਲੋ ਕਿਤੇ ਜਾ ਕੇ ਦੇਖਿਆ ਲੰਗਰ ਲੂੰਗਰ ਲੱਗਿਆ ਸੀ ਤੇ ਚਲੋ ਪ੍ਰਸ਼ਾਦੇ ਬੱਚਿਆਂ ਵਾਸਤੇ ਲੈ ਕੇ ਵੀ ਆਉਂਦੇ ਸੀ ਇਕੱਠੇ। ਉਹ ਵਕਤ ਸੀ ਮੇਰਾ। ਚਲੋ ਮਹਾਰਾਜ ਨੇ ਵੀ ਸਾਥ ਦਿੰਦਾ ਜੀ, ਐਸੀ ਕੋਈ ਗੱਲ ਨਹੀਂ, ਗੁਰੂ ਦਾ ਘਰ ਸੀ, ਲੰਗਰ ਸੀ, ਦੁਨੀਆ ਖਾਂਦੀ, ਜੇ ਅਗਰ ਅਸੀਂ ਵੀ ਲੈ ਤੇ ਚਲੋ ਮਹਾਰਾਜ ਨੇ, ਕਹਿੰਦੇ ਨੇ ਵਕਤ ਦੇ ਵਿਚਕਾਰ ਰੱਬ ਵੀ ਸਾਡੇ ਨਾਲ ਸੀ ਉਸ ਵਕਤ। ਚਲੋ ਆਏ ਨੇ, ਅੱਜ ਬੱਚੇ ਮੇਰੇ 14 ਸਾਲ ਦੇ ਹੋ ਗਏ ਨੇ। ਹੁਣ ਜੀ ਮੈਂ ਸੋਚਦਾ ਕਿ ਪਿਛਲੀ ਕੀ ਯਾਦ ਕਰਨੀ, ਠੀਕ ਸੀ, ਉਹ ਵੀ ਸਮਾਂ ਬਹੁਤ ਅੱਛਾ ਸੀ। ਕਹਿੰਦੇ ਨੇ ਅਗਰ ਅਕਲ ਆਣੀ ਹੈ ਨਾ ਤੇ ਸਾਨੂੰ ਉੱਥੋਂ ਹੀ ਆ ਜਾਣੀ ਹੈ ਜੀ, ਤੇ ਹੁਣ ਤਾਂ ਮਹਾਰਾਜ ਦੀ ਕਿਰਪਾ ਜੀ।
ਬਾਬਾ ਜੀ, ਉਸ ਸਮੇਂ ਤਾਂ ਪੈਸੇ ਤੋਂ ਮੁਹਤਾਜ ਸੀ, ਪੈਸਿਆਂ ਦਾ ਹਿਸਾਬ ਕਿਤਾਬ ਤਾਂ ਹੁੰਦਾ ਨਹੀਂ ਸੀ ਨਾ, ਜੋ ਥੋੜ੍ਹੇ ਜਿਹੇ ਪੈਸੇ ਸੀ, ਥੋੜ੍ਹੇ ਪੈਸਿਆਂ ਦਾ ਪਤਾ ਹੁੰਦਾ ਸੀ ਉਹਦੇ ਦੇਣੇ, ਇਹਦੇ ਦੇਣੇ, ਜਾਂ ਸਮਾਨ ਪਾਉਣਾ ਜਾਂ ਰੋਟੀ ਖਾਣੀ। ਤਾਂ ਹੁਣ ਪੈਸੇ ਕਿਵੇਂ ਸੰਭਾਲਦੇ ਹੋ? ਪਤਾ ਚੱਲਿਆ ਤੁਹਾਨੂੰ ਅਜੇ ਤਾਈਂ ਪੈਸਿਆਂ ਬਾਰੇ ਪਤਾ ਨਹੀਂ ਚੱਲਦਾ ਕਿ ਕਿਸ ਤਰ੍ਹਾਂ ਪੈਸਿਆਂ ਨੂੰ ਸੰਭਾਲਣਾ ਜਾਂ ਗਿਣਨਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਮੈਂ ਪੜ੍ਹਿਆ ਲਿਖਿਆ ਨਹੀਂ ਆ। ਭਾਵੇਂ ਮੈਂ ਲੱਖ ਮੋਬਾਇਲ ਦਾ ਇੰਜੀਨੀਅਰ ਹਾਂ, ਭਾਵੇਂ ਮੋਬਾਇਲ ਬਣਾ ਲੈਂਦਾ, ਆਈਸੀ ਲੈਵਲ ਦਾ ਮੈਂ ਕੰਮ ਕਰ ਲੈਂਦਾ, ਬਾਕੀ ਬਹੁਤ ਕੁਛ ਐਸਾ ਕਰ ਲੈਂਦਾ, ਪਰ ਇੱਕ ਗੱਲ ਜ਼ਰੂਰ ਕਹਾਂ, ਮੈਂ ਪੜ੍ਹਿਆ ਲਿਖਿਆ ਨਹੀਂ ਹਾਂ, ਮੈਂ ਸਕੂਲ ਨਹੀਂ ਕਦੀ ਗਿਆ।
ਜੀ। ਫਿਰ ਹਿਸਾਬ ਕਿਵੇਂ?
ਹਾਂ, ਤੇ ਹਿਸਾਬ ਵਾਸਤੇ ਪਤਨੀ ਬੈਠੀ ਹੈ ਨਾ, ਹੋਮ ਮਿਨਿਸਟਰ।
ਹੂੰ।
ਫਿਰ ਜਦੋਂ ਜੀਵਨ ਸਾਥੀ ਹੈ ਤੇ ਫਿਰ ਇਹ ਵੀ ਹੋ ਗਈ ਸਹੀ। ਉਹ ਥੋੜ੍ਹੀ ਪੜ੍ਹੀ ਲਿਖੀ ਹੈ, ਨਾਲ ਬੱਚੇ ਘਰ ਸਾਂਭਦੀ ਹੈ, ਨਾਲ ਮੈਨੂੰ ਵੀ ਸਾਂਭਦੀ ਹੈ ਤੇ ਨਾਲ ਪੈਸੇ ਵੀ ਸਾਂਭ ਲੈਂਦੀ ਹੈ।
ਹੁਣ ਤੁਹਾਡੇ ਜਿਹੜੇ ਪਤਨੀ ਨੇ, ਉਹ ਵੀ ਤੁਹਾਡੇ ਨਾਲ ਹੱਥ ਵਟਾ ਰਹੇ ਨੇ, ਉਹ ਤੁਹਾਡੇ ਸਿਸਟਰ ਇਨ ਲਾ ਨੇ ਜਿਹੜੇ ਸਾਲੀ ਸਾਹਿਬਾਂ ਨੇ, ਉਹ ਵੀ ਸਾਥ ਦੇ ਰਹੇ ਨੇ। ਪਰ ਸਭ ਤੋਂ ਵੱਡੀ ਚੀਜ਼ ਇਹ ਵੀ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਹੁੰਦੀ ਹੈ, ਨਾਮ ਸਿਰਫ ਰਿਸ਼ਤਿਆਂ ਦੇ ਦਿੱਤੇ ਜਾਂਦੇ ਨੇ, ਸਮਝ ਨਿਭਾਉਣ ਵਾਲੇ ਤਾਂ ਜਿਹੜੇ ਮਰਜ਼ੀ ਰਿਸ਼ਤੇ ਨੂੰ ਨਿਭਾ ਜਾਂਦੇ ਨੇ। ਤੁਸੀਂ ਭੈਣ ਦੀ ਤਰ੍ਹਾਂ, ਛੋਟੀ ਭੈਣ ਦੀ ਤਰ੍ਹਾਂ, ਧੀ ਦੀ ਤਰ੍ਹਾਂ ਆਪਣੀ ਸਾਲੀ ਨੂੰ ਵੀ ਸਮਝਾਇਆ, ਪਾਲਿਆ ਨਾ ਹੱਥਾਂ ਦੇ ਵਿੱਚ, ਤਾਂ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਸਫ਼ਰ ਨੂੰ ਤੁਸੀਂ?
ਨਹੀਂ, ਇਹ ਤੁਸੀਂ ਬਹੁਤ ਅੱਛੀ ਗੱਲ ਪੁੱਛੀ। ਸਗੋਂ ਅੱਛੀ ਗੱਲ ਹੈ ਜੀ, ਉਹ ਕਾਲਜ ਕਰਦੇ ਸੀ ਤੇ ਮੁੜ ਕੇ ਮੈਂ ਕਿਹਾ ਚਲੋ ਅੱਜ ਕੱਲ੍ਹ ਦਾ ਟਾਈਮ ਵੀ ਮਾੜਾ ਹੀ ਹੈਗਾ ਜੀ, ਬੰਦਾ ਬਾਹਰ ਬੱਚਾ ਘੁੰਮਣ ਜਾਂਦਾ ਜਾਂ ਕੁਛ ਕਰਦਾ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਮਿਸਿਸ ਨੂੰ, ਮਿਸਿਸ ਨੇ ਇੱਕੋ ਗੱਲ ਕਹੀ ਕਿ ਕੋਈ ਨਹੀਂ, ਮੈਂ ਬੁਲਾ ਲੈਂਦੀ ਹਾਂ। ਤੇ ਮੁੜ ਕੇ ਮੇਰੀ ਸਾਲੀ ਨੇ ਵੀ ਜਵਾਬ ਨਹੀਂ ਦਿੱਤਾ। ਉਹ ਕਹਿੰਦੀ ਸਗੋਂ ਚੰਗੀ ਗੱਲ ਹੈ, ਮੇਰਾ ਕਰੀਅਰ ਬਣਨਾ ਜੀ, ਤੇ ਨਾਲੇ ਉਹਨੇ ਆਪਣਾ ਕੰਮ ਦਾ ਹੁਨਰ ਸਿੱਖਿਆ ਜੀ। ਅੱਜ ਚਲੋ ਕਹਿੰਦੇ ਨੇ ਬਾਹਰ ਨੂੰ ਜਾਣਾ ਹੈ, ਮੰਨ ਲਓ ਬਾਹਰ ਰਿਜ਼ਿਊਮ ਦੇ ਕੇ ਘੱਟ ਤੋਂ ਘੱਟ ਅੱਛੀ ਕੰਪਨੀ 'ਚ ਜੋਬ ਵੀ ਮਿਲ ਸਕਦੀ ਹੈ। ਚਲੋ ਕੁਛ ਵੀ ਅਹੁਦਾ ਮਿਲ ਸਕਦਾ, ਅਗਲਾ ਕਰਨਾ ਚਾਹਵੇ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਕੁਛ ਹੋ ਸਕਦਾ ਹੈ। ਹਾਂ, ਇੱਕ ਗੱਲ ਹੈ, ਉਹਦੇ 'ਚ ਟੈਲੈਂਟ ਬਹੁਤ ਹੈ ਕੁੜੀ 'ਚ। ਅੱਜ ਉਹ ਵੀ ਆਈਸੀ ਲੈਵਲ ਦਾ ਬਰਾਬਰ ਕੰਮ ਕਰਦੀ, ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਹੈ। ਪਤਨੀ ਵੀ ਮੇਰੀ, ਸਾਲੀ ਵੀ ਮੇਰੀ ਹੈਗੀ ਹੈ, ਬਹੁਤ ਅੱਛਾ ਕੰਮ ਕਰ ਲੈਂਦੀ ਹੈ। ਜਿਹਦੇ 'ਚ ਸਮਝ ਲਓ ਅੱਜ ਮੈਂ ਕਹਿੰਦਾ ਕਿ ਮੈਂ ਕਈ ਵਾਰੀ ਮੈਂ ਬਹਿ ਜਾਂਦਾ ਤਾਂ ਉਹ ਮੇਰੇ ਨਾਲ ਸਗੋਂ ਮੇਰਾ ਕੰਮ ਜਿਹੜਾ ਹੁੰਦਾ, ਅੱਧਾ ਕੰਮ ਮੇਰਾ ਸਮਝ ਲਓ ਸੋਲਵ ਉਹੀ ਕਰ ਦਿੰਦੇ, ਮੈਨੂੰ ਜ਼ਿਆਦਾ ਇੱਕ ਸੰਘਰਸ਼ ਨਹੀਂ ਕਰਨਾ ਪੈਂਦਾ ਹੁਣ।
ਜਿਵੇਂ ਇੱਕ ਪੇੜ ਕਹਿੰਦੇ ਨੇ ਲਗਾਉਂਦਾ ਤੇ ਬੰਦਾ ਬਾਅਦ ਚੋਂ ਫਲ ਖਾਂਦਾ ਹੈ, ਤੇ ਅੱਜ ਮੈਂ ਉਹ ਖਾ ਰਿਹਾ ਜੀ।
ਬਾਬਾ ਜੀ, ਤੁਹਾਨੂੰ ਰੱਬ ਤੇ ਵਿਸ਼ਵਾਸ ਸੀ, ਰੱਬ ਨੇ ਤੁਹਾਡੀ ਸੁਣਵਾਈ ਵੀ ਸੁਣੀ ਹੈ, ਅਰਜੀ ਜਿਹੜੀ ਲਾਈ ਸੀ ਤੁਹਾਡੀ ਉਹ ਸੁਣਵਾਈ ਹੋਈ ਹੈ ਉਸ ਅਰਜੀ ਦੇ। ਬਹੁਤਿਆਂ ਦੇ ਵਿਸ਼ਵਾਸ ਟੁੱਟ ਜਾਂਦੇ ਨੇ ਜਦੋਂ ਮਾੜਾ ਸਮਾਂ ਆਉਂਦਾ ਨਾ, ਤਾਂ ਰੱਬ ਤੋਂ ਵੀ ਵਿਸ਼ਵਾਸ ਟੁੱਟ ਜਾਂਦਾ ਤੇ ਹਾਰ ਜਾਂਦੇ ਨੇ ਆਪਣੇ ਜੀਵਨ ਦੇ ਵਿੱਚ। ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ? ਉਹ ਦੋਨੋਂ ਸਮੇਂ ਹੰਢਾ ਰਹੇ ਹੋ, ਮਾੜਾ ਸਮਾਂ ਵੀ ਹੰਢਾ ਲਿਆ ਤੇ ਹੁਣ ਵਧੀਆ ਸਮਾਂ ਵੀ ਹੰਢਾ ਰਹੇ ਹੋ। ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਨ੍ਹਾਂ ਦੇ ਮਾੜਾ ਸਮਾਂ ਆਉਂਦਾ ਹੈ, ਉਹ ਜਿਵੇਂ ਜੇ ਟੁੱਟ ਜਾਂਦੇ ਨੇ ਜਾਂ ਸੋਚਦੇ ਨੇ ਕਿ ਸਾਡਾ ਜੀਵਨ ਹੀ ਸਮਾਪਤ ਹੋ ਗਿਆ ਹੁੰਦਾ?
ਸਰ, ਪਹਿਲਾਂ ਤਾਂ ਮੈਂ ਇਹ ਗੱਲ ਕਵਾਂਗਾ, ਦੇਖੋ ਜੀ, ਮਰਨਾ ਜਿਹੜਾ ਹੈ ਨਾ ਉਹ ਕਾਇਰਤਾ ਹੈਗੀ ਕਿ ਅਸੀਂ ਮਰ ਗਏ ਹਾਂ ਜੀ, ਅਸੀਂ ਫਲਾਣਾ ਕਰਨਾ ਜੀ, ਅਸੀਂ ਟਿਕਾਣਾ ਕਰਨਾ ਹੈ। ਅਰੇ ਦੁਨੀਆ 'ਚ ਬਹੁਤ ਐਸੇ ਐਸੇ ਦਿੱਕਤਾਂ ਦੇ ਕੀ ਹੈ। ਮੈਂ ਨਹੀਂ ਕਹਿੰਦਾ ਕਿ ਮੇਰੀ ਜਿਹੜੀ ਇਹ ਪਰੇਸ਼ਾਨੀਆਂ ਜਿਹੜੀ ਹੈ ਇੰਨੇ 14 ਸਾਲ 15 ਸਾਲ ਹੋ ਗਏ ਮੇਰੀ ਪਤਨੀ ਨਾਲ ਵਿਆਹ ਹੋਣ ਦੇ ਬਾਅਦ, ਸਾਡੇ 'ਚ ਦਿੱਕਤਾਂ ਨਹੀਂ ਆਈਆਂ ਹੋਣੀਆਂ, ਬਹੁਤ ਆਈਆਂ ਨੇ। ਐਸਾ ਕੋਈ ਨਹੀਂ ਕਿ ਅਸੀਂ ਨਹੀਂ ਆਈਆਂ ਨੇ, ਪਰ ਅਸੀਂ ਡਟ ਕੇ ਸਾਹਮਣਾ ਕੀਤਾ ਜੀ। ਇਹਦਾ ਹੱਲ ਪਤਾ ਕੀ ਹੈ? ਇੱਕ ਦੂਜੇ ਦਾ ਜੁੱਟ। ਅਗਰ ਅੱਜ ਮੇਰੇ ਤੇ ਮੰਨ ਕੇ ਰੱਖੋ ਮੁਸੀਬਤ ਸੀ, ਮੇਰੀ ਪਤਨੀ ਨੂੰ ਕਿਹੜਾ ਕੁਛ ਕੀ ਨਹੀਂ ਮਿਲ ਜਾਣਾ ਸੀ, ਸਭ ਕੁਝ ਮਿਲ ਜਾਣਾ ਸੀ, ਬਸ ਇੱਕ ਸਟੈਪ ਹੀ ਤਾਂ ਚੁੱਕਣਾ ਸੀ। ਮੰਨ ਲਓ ਅੱਜ ਅਗਰ ਉਹੀ ਦਿੱਕਤ ਅਗਰ ਮੇਰੇ ਕੋਲ ਹੁੰਦੀ ਤੇ ਮੇਰੀ ਪਤਨੀ ਦੇ ਇਲਾਵਾ ਮੈਂ ਸਟੈਪ ਚੁੱਕ ਲਾਂ ਤੇ ਗੱਲ ਉਹੀ ਹੋ ਜਾਂਦੀ ਨਾ। ਲੇਕਿਨ ਨਹੀਂ, ਉਹ ਵੀ ਜੇ ਚੱਟਾਨ ਵਾਂਗੂ ਅਲਰਟ ਹੋਣਗੇ, ਬਿਲਕੁਲ ਖੜੀ ਰਹੀ ਮੇਰੇ ਨਾਲ ਤੇ ਮੈਂ ਵੀ ਖਲੋਤਾ ਰਿਹਾ ਉਹਦੇ ਨਾਲ। ਅੱਜ ਮੈਂ ਕਹਿੰਦਾ ਕਿ ਜੋ ਵੀ ਕੁਛ ਅਸੀਂ ਇੱਕ ਦੂਜੇ ਦੇ ਨਾਲ ਆ। ਅਗਰ ਉਹਨੇ ਮੇਰੀ ਬੜੀ ਹਿੰਮਤ ਵਧਾਈ ਹੈ ਮੇਰੀ, ਐਸੀ ਕੋਈ ਗੱਲ ਨਹੀਂ। ਅਗਰ ਅੱਜ ਉਹਨੇ ਹਿੰਮਤ ਇੰਨੀ ਵਧਾਈ ਹੈ ਤੇ ਅੱਜ ਮੈਂ ਇਸ ਲੈਵਲ ਆ ਕੇ ਮੇਰੀ ਇੱਕ ਦੁਕਾਨ ਤੇ ਦੋ ਦੁਕਾਨਾਂ ਹੋ ਚੁੱਕੀਆਂ ਨੇ। ਪਿਛਲੇ ਇੰਟਰਵਿਊ 'ਚ ਮੇਰੇ ਖਿਆਲ ਨਾਲ ਤੁਸੀਂ ਆਏ ਸੀ ਤੇ ਵੇਖੀ ਸੀ, ਇੱਕ ਦੁਕਾਨ ਸੀ ਤੇ ਅੱਜ ਦੋ ਦੁਕਾਨਾਂ ਹੋ ਗਈਆਂ ਨੇ। ਤੇ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ ਕਿ ਅੱਜ ਮੈਂ ਦੱਸ ਨਹੀਂ ਸਕਦਾ। ਹੁਣ ਤਾਂ ਮੈਂ ਸਗੋਂ ਤੁਹਾਨੂੰ ਇੱਕ ਗੁੱਡ ਨਿਊਜ਼ ਹੋਰ ਦੇਵਾਂਗਾ ਕਿ ਮੈਂ ਕਿਰਾਏ 'ਤੇ ਰਹਿੰਦਾ ਸੀ, ਮੇਰੀ ਉਮਰ ਸਾਰੀ ਕਿਰਾਏ 'ਤੇ ਹੀ ਨਿਕਲ ਗਈ ਮਾਂ ਪਿਓ ਦੇ ਨਾਲ। ਅੱਜ ਮੈਂ ਜੀ ਆਪਣਾ ਮਕਾਨ ਵੀ ਲੈ ਲਿਆ ਜੀ, ਮੈਂ ਆਪਣਾ ਮਕਾਨ ਲੈ ਲਿਆ ਜੀ। ਹੋਰ ਬੱਚਿਆਂ ਨੂੰ ਮੈਂ ਸਗੋਂ ਕਹਿੰਦੇ ਨੇ ਹੋਰ 2 ਕੁ ਮਹੀਨੇ ਤੱਕ ਮੈਂ ਆਪਣਾ ਉੱਥੇ ਲੈ ਕੇ ਜਾਵਾਂਗਾ, ਆਪਣੇ ਸ਼ਿਫਟ ਹੋਵਾਂਗਾ ਘਰੇ ਆਪਣੇ ਕਿਰਾਏ ਤੋਂ ਬਾਅਦ। ਇਹ ਵੀ ਮੇਰੀ ਨਾ ਸਹੀ ਦੱਸਾਂ, ਪੰਜਾਬ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ ਜਿੰਨੀ ਮੇਰੀ ਜਿਨ੍ਹਾਂ ਜਿਨ੍ਹਾਂ ਤੱਕ ਮੇਰੀ ਆਵਾਜ਼ ਜਾ ਰਹੀ ਹੋਏਗੀ ਜਾਂ ਮੈਨੂੰ ਵੇਖ ਰਹੇ ਹੋਣਗੇ ਨਾ, ਤਾਂ ਮੈਂ ਇੱਕ ਗੱਲ ਕਵਾਂਗਾ ਕਿ ਜਿੰਨੀ ਮੇਰੀ ਸੰਗਤ ਮੇਰੇ ਕੋਲ ਸੌਦਾ ਲੈਣ ਆਉਂਦੇ ਨੇ, ਜਿੰਨਾ ਵੀ ਮੋਬਾਇਲ ਦਾ ਸਮਾਨ ਜਾਂ ਮੋਬਾਇਲ ਰਿਪੇਅਰ ਕਰਾਉਣ ਆਉਂਦੇ ਨੇ ਸਾਡੇ ਕੋਲ, ਸਭ ਉਹਨਾਂ ਦੀ ਕਿਰਪਾ ਜੀ।
ਇਹ ਲਾਸਟ ਸਵਾਲ ਬਾਬਾ ਜੀ, ਜਦੋਂ ਤੁਸੀਂ ਆਪਣੀ ਪਤਨੀ ਨੂੰ ਆਪਣੇ ਨਾਲ ਹਰ ਥਾਂ ਤੇ ਅਹਿਮੀਅਤ ਦਿੱਤੀ ਹੈ, ਚਾਹੇ ਤੁਸੀਂ ਰੇਹੜੀ ਲਾ ਲਈ ਸੀ ਫਾਸਟ ਫੂਡ ਦੀ, ਚਾਹੇ ਅੱਜ ਮੋਬਾਈਲ ਦਾ ਰਿਪੇਅਰ ਕਰ ਰਹੇ ਹੋ, ਰਿਸ਼ਤੇਦਾਰ ਭੈਣ ਭਰਾ ਸਭ ਤੋਂ ਜ਼ਿਆਦਾ ਤਾਨੇ ਮਿਹਣੇ ਮਾਰਦੇ ਨੇ ਕਿ ਬਾਈ ਪਤੀ ਪਤਨੀ ਜਿਹੜੀ ਹੈ ਚੁੱਲ੍ਹੇ ਦਾ ਹੀ ਰਹਿਣੀ ਚਾਹੀਦੀ ਹੈ, ਰੋਟੀਆਂ ਬਣਾ ਲੇ, ਸਬਜ਼ੀ ਬਣਾ ਲੇ। ਤਾਨੇ ਮਿਹਣੇ ਕਿੰਨੇ ਕੁ ਸਹਿਣੇ ਪਏ ਤੁਹਾਨੂੰ ਅਤੇ ਕਿੰਨੇ ਕੁ ਰਿਸ਼ਤੇਦਾਰਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਪਈਆਂ?
ਉਹ ਤਾਂ ਜੀ ਤੁਹਾਨੂੰ ਪਤਾ ਜੀ, ਕਹਿਣ ਵਾਲੇ ਦਾ ਮੂੰਹ ਨਹੀਂ ਫੜ ਸਕਦੇ। ਬੜੀਆਂ ਗੱਲਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਹੁਣ ਮੈਂ ਤੁਹਾਨੂੰ ਕੀ ਕੀ ਦੱਸਾਂ, ਬੜੀਆਂ ਬੜੀਆਂ ਗੱਲਾਂ ਜੀ। ਪਤਨੀ ਵੀ ਨਾਲ ਬੈਠੀ ਤੇ ਉਹ ਵੀ ਸੁਣੇਗੀ ਤੇ ਵਿਚਾਰੀ ਕਿਆ ਹੀ ਕਹੇਗੀ। ਪਰ ਮੈਂ ਇੱਕ ਗੱਲ ਕਵਾਂਗਾ, ਜਿਨ੍ਹਾਂ ਜਿਨ੍ਹਾਂ ਵੀਰ ਜੀ ਨੇ ਸਾਡੇ ਬਾਰੇ 'ਚ ਇਹੋ ਜਿਹਾ ਸੋਚਿਆ ਨਾ, ਤੇ ਜੇ ਅਗਰ ਉਹ ਵੇਖਦੇ ਪਏ ਨੇ ਤਾਂ ਮੈਂ ਇੱਕ ਗੱਲ ਕਵਾਂਗਾ, ਯਾਰ ਕੋਈ ਐਸੀ ਦਿੱਕਤ ਨਹੀਂ ਹੈ। ਪਤਨੀ ਅਗਰ ਜੇ ਨਾਲ ਖਲੋਤੀ, ਅੱਜ ਮੈਂ ਇਸ ਪੋਜੀਸ਼ਨ 'ਚ ਪਹੁੰਚ ਸਕਦਾ, ਤੁਸੀਂ ਪਹੁੰਚ ਸਕਦੇ ਹੋ। ਅੱਜ ਮੇਰੀ ਬੇਟੀ ਵੀ ਹੈ, ਮੈਂ ਉਹਦੇ ਵਾਸਤੇ ਵੀ ਸੋਚ ਰਿਹਾ, ਤਾਂ ਫਿਰ ਪਤਨੀ ਵਾਸਤੇ ਕੀ ਦਿੱਕਤ ਸੀ? ਪਤਨੀ ਵੀ ਮੇਰੇ ਬਰਾਬਰ ਹੀ ਖਲੋਤੀ ਹੈ ਤੇ ਪਤਨੀ ਨੇ ਵੀ ਮੇਰਾ ਸਾਥ ਦਿੱਤਾ। ਜੇ ਮੈਨੂੰ ਅੱਜ ਜਿਨ੍ਹਾਂ ਜਿਨ੍ਹਾਂ ਨੇ ਚਲੋ ਕਿਹਾ ਵੀ ਹੈ ਤੇਰੀ ਪਤਨੀ ਯਾਰ ਉਹਨਾਂ ਨੂੰ ਤੂੰ ਬਾਹਰ ਲੈ ਜਾ ਰਿਹਾ, ਕੱਲ੍ਹ ਨੂੰ ਇਹ ਹੋਏਗਾ ਜੀ, ਉਹ ਹੋਏਗਾ ਜੀ, ਨਹੀਂ, ਮੈਂ ਕਹਿੰਦਾ ਨਹੀਂ, ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੋਈ ਦਿੱਕਤ ਨਹੀਂ ਹੈ।
ਪਰ ਇਹ ਮਰਦ ਪ੍ਰਧਾਨ ਦੁਨੀਆ ਨੇ ਜਿਸ ਲਾਈਨ ਦੇ ਨਾਲ ਤੁਸੀਂ ਜੋੜਿਆ ਆਪਣੀ ਧਰਮ ਪਤਨੀ ਨੂੰ, ਇਹ ਵੀ ਲਾਈਨ ਦੇ ਵਿੱਚ ਜ਼ਿਆਦਾਤਰ ਸਾਨੂੰ ਮਿਲਦੇ ਨਹੀਂ ਹੈ ਕਿ ਕੋਈ ਲੇਡੀਜ਼ ਜਾਂ ਔਰਤ ਜਾਂ ਮਹਿਲਾ ਜਿਹੜੀ ਹੈ ਉਹ ਮੋਬਾਈਲ ਰਿਪੇਅਰ ਕਰ ਰਹੀ ਹੋਵੇ, ਕਿਉਂਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਬੰਦੇ ਵੀ ਆਉਂਦੇ ਨੇ ਤੇ ਜ਼ਿਆਦਾਤਰ ਆਦਮੀ ਹੀ ਮੋਬਾਈਲ ਰਿਪੇਅਰ ਲੈ ਕੇ ਵੀ ਆਉਂਦੇ ਨੇ, ਤਾਂ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਹੋਏਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਈ ਵਾਰੀ ਕਈ ਬੰਦੇ, ਪਰ ਮੇਰੀ ਇੱਕ ਗੱਲ ਸੁਣੋ ਜੀ, ਹੁਣ ਮੈਂ ਆਪਣੀ ਪਤਨੀ ਦੇ ਉੱਤੇ ਕਿੰਨੀ ਕੁ ਨਿਗਾਹ ਰੱਖ ਲਾਂਗਾ, ਠੀਕ ਹੈ ਕਿ ਨਹੀਂ? ਚਾਹੇ ਮੈਂ ਚਾਹੇ ਕੋਈ ਵੀ ਹੋਵੇ ਯਾਰ, ਉਹਨਾਂ ਦਾ ਵੀ ਦਿਮਾਗ ਚੱਲਦਾ। ਜਦੋਂ 13-14 ਸਾਲ ਤੇ ਹੋ ਗਏ ਉਹਨਾਂ ਦੇ, ਬੱਚੇ ਬੜੇ ਹੋ ਗਏ, ਮੇਰੀ ਬੇਟੀ ਮੇਰੇ ਬਰਾਬਰ ਆਉਣ ਲੱਗੀ ਹੈ, ਨਾਲੇ ਉਹਨੂੰ ਖੁਦ ਨੂੰ ਸਮਝ ਹੈ, ਜਵਾਬ ਉਹ ਦੇ ਲੈਂਦੀ, ਬਹੁਤ ਅੱਛਾ ਜਵਾਬ ਦੇ ਲੈਂਦੀ ਵੀ ਮੈਂ ਨਾਲੇ ਮੈਂ ਉਸਤਾਦ ਹਾਂ ਸਰ, ਮੈਂ ਸੀਨੀਅਰ ਹਾਂ, ਮੈਂ ਆਪਣੇ ਸਟੂਡੈਂਟ ਨੂੰ ਜਾਣਦਾ, ਪਤਨੀ ਨੂੰ ਵੀ ਜਾਣਦਾ ਤੇ ਮੈਂ ਸਟੂਡੈਂਟ ਨੂੰ ਵੀ ਜਾਣਦਾ, ਨਾਲੇ ਸਾਲੀ ਨੂੰ ਜਾਣਦਾ। ਪਰ ਇੱਕ ਗੱਲ ਕਵਾਂਗਾ ਜ਼ਰੂਰ ਕਿ ਜਿਨ੍ਹਾਂ ਜਿਨ੍ਹਾਂ ਮੇਰੇ ਵੀਰ ਜੀ ਨੂੰ ਚਲੋ ਆਪਣੇ ਬੱਚਿਆਂ ਦੇ ਦੇਖੋ ਬਾਹਰ ਅਸੀਂ ਜੇ ਕਿਸੇ ਲੱਭਦੇ ਨਾ ਤਾਂ ਆਪਣਾ ਸਭ ਤੋਂ ਵਧੀਆ ਲਾਈਫ ਪਾਰਟਨਰ ਹੀ ਬਹੁਤ ਬੈਸਟ ਹੈ। ਅਸੀਂ ਕਿਸੇ ਤੋਂ ਉੱਤੇ ਸੋਚਦੇ ਹਾਂ ਕਿ ਵੀ ਅਗਰ ਹਾਂ ਉਹ ਬਈ ਕਰ ਲੇਗਾ ਸਾਡੇ ਲਈ, ਤੇ ਮੈਨੂੰ ਨਹੀਂ ਲੱਗਦਾ ਜੀ ਕੋਈ ਕਰ ਪਾਏਗਾ। ਤੁਹਾਡੀ ਲਾਈਫ ਦੇ ਵਿਚਕਾਰ ਜੋ ਜੇਕਰ ਲਾਈਫ ਪਾਰਟਨਰ ਅਗਰ ਤੁਹਾਡੇ ਬੱਚਿਆਂ ਨੂੰ ਪਾਲ ਪੋਸ ਕੇ ਬੜਾ ਕਰ ਸਕਦੀ ਹੈ ਨਾ, ਤੇ ਤੁਹਾਡੇ ਬਿਜ਼ਨਸ ਨੂੰ ਵੀ ਕਰ ਸਕਦੀ ਹੈ, 100% ਕਰ ਸਕਦੀ ਹੈ। ਔਰ ਉਹਦਾ ਲਾਈਫ ਹੈਗਾ ਜੀ, ਮੈਂ ਅਸੀਂ ਦੱਸਾਂ ਜਿਹਦਾ ਜਿੰਦਾ ਜਾਦਾ ਮੈਂ ਇੱਕ 100% ਤੁਹਾਨੂੰ ਇਹ ਦੇ ਸਕਦਾ ਹਾਂ। ਵੇਖ ਸਕਦੇ ਤੁਸੀਂ ਮੇਰੀ ਦੁਕਾਨ ਦੇ ਵਿਚਕਾਰ ਅੱਜ ਬਾਬਾ ਮੋਬਾਈਲ ਰਿਪੇਅਰ ਦੇ ਨਾਂ ਤੇ 16 ਤੇ 15 ਨੰਬਰ ਦੁਕਾਨ ਮੇਰੀ ਇਕੱਠੀ ਹੋ ਚੁੱਕੀ ਹੈ।
ਠੀਕ ਹੈ ਬਾਬਾ, ਬਹੁਤ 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 ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ। ਜੀਵਨ ਸਾਥੀ ਵਧੀਆ ਹੋਵੇ ਤਾਂ ਜੀਵਨ ਸਫਲ ਹੋ ਜਾਂਦਾ ਹੈ, ਇਹ ਉਦਾਹਰਨ ਅਸੀਂ ਸੁਣਦੇ ਸੀ, ਪਰ ਅੱਜ ਜਿੰਦਾ ਮਿਸਾਲ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਇਹ ਪਤੀ ਪਤਨੀ। ਪਤੀ ਦੇ ਮਾੜਾ ਸਮਾਂ ਆਇਆ ਤਾਂ ਪਤਨੀ ਨੇ ਸਾਥ ਦਿੱਤਾ, ਮੋਢੇ ਨਾਲ ਮੋਢਾ ਲਾਇਆ, ਮਾੜਾ ਸਮਾਂ ਵੀ ਹੰਢਾਇਆ, ਅੱਜ ਰੱਬ ਦੀ ਪੂਰੀ ਮਿਹਰ ਵੀ ਹੈ। ਤਾਂ ਇੱਥੋਂ ਇਹ ਵੀ ਸਾਬਤ ਹੁੰਦਾ ਹੈ ਕਿ ਜਦੋਂ ਮੁਸੀਬਤਾਂ ਪੈਂਦੀਆਂ ਨੇ ਤਾਂ ਹਿੰਮਤ ਨਹੀਂ ਹਾਰਨੀ ਚਾਹੀਦੀ। ਜੇ ਪਤਨੀ ਬੰਦੇ ਦਾ ਸਾਥ ਦੇਵੇ ਤਾਂ ਜੀਵਨ ਜਿਹੜਾ ਸਫਲ ਜ਼ਰੂਰ ਹੋ ਜਾਂਦਾ ਹੈ। ਜੇ ਔਰਤਾਂ ਬੱਚਿਆਂ ਨੂੰ ਸੰਭਾਲਦੀਆਂ ਨੇ ਤਾਂ ਪਰਿਵਾਰ ਸੰਭਾਲਣ ਦੇ ਵਿੱਚ ਵੀ ਮਾਹਿਰ ਨੇ। ਤਾਂ ਅੱਜ ਉਹਨਾਂ ਭੈਣਾਂ ਨੂੰ ਮਿਲਾਇਆ ਅਸੀਂ ਜਿਹੜੀਆਂ ਦੋਨੋਂ ਭੈਣਾਂ ਜਿਹੜੀਆਂ ਨੇ ਮੋਬਾਈਲ ਰਿਪੇਅਰ ਕਰਨ ਦੇ ਵਿੱਚ ਮਾਹਿਰ ਨੇ। ਹੱਥਾਂ ਦੇ ਵਿੱਚ ਜਾਦੂ ਹੈ, 5 ਤੋਂ 10 ਮਿੰਟ ਦੇ ਵਿੱਚ ਹੀ ਮੋਬਾਈਲ ਰਿਪੇਅਰ ਹੋ ਜਾਂਦਾ ਹੈ। ਅੰਮ੍ਰਿਤਸਰ ਦੀਆਂ ਰਹਿਣ ਵਾਲੀਆਂ ਇਹ ਦੋਨੋਂ ਭੈਣਾਂ ਜਿਹੜੀਆਂ ਨੇ ਮਿਸਾਲ ਬਣੀਆਂ ਹੋਈਆਂ ਨੇ। ਮਿੱਟੀ ਦੇ ਨਾਲ ਜੁੜੇ ਹੋ ਤੁਸੀਂ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਅੰਮ੍ਰਿਤਸਰ।